ਮੇਰਾ ਨਾਮ ਜਨਕ ਸਿੰਘ ਹੈ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਗੰਗਾ ਸਿੰਘ।
ਤੁਹਾਡਾ ਪਿਛਲਾ ਪਿੰਡ ਕਿਹੜਾ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੀ?
ਤਹਿਸੀਲ ਬਾਗ ਪੁੰਛ ਦੇ।
ਜੀ
ਅਹ ਉਸ ਵੇਲੇ ਇਹ ਛੱਤਰ ਨਾਂ ਦੇ ਦੋ ਗਰਾਂ ਹੁੰਦੇ ਸਨ।
ਠੀਕ।
ਇੱਕ ਹੁੰਦਾ ਸੀ ਛੱਤਰ ਬ੍ਰਾਹਮਣਾ, ਇੱਕ ਹੁੰਦਾ ਸੀ ਛੱਤਰ ਮਲਦਿਆਣਾ।
ਠੀਕ ਹੈ। ਛਤਰ ਮਲਦਿਆਣਾ।
ਜੀ।
ਤੁਸੀਂ ਕਿਸ ਪਿੰਡ ਤੋਂ ਉਸ ਵੇਲੇ ਸਕੂਲ ਜਾਣਾ ਸ਼ੁਰੂ ਕੀਤਾ ਸੀ?
ਹਾਂ ਹਾਂ।
ਕਿਸ ਜਮਾਤ ਤੱਕ ਗਏ ਹੋ?
ਮੈਂ ਮੈਂ ਵਿਸਾਖ ਮਹੀਨੇ ਤੀਸਰੀ ਚੜ੍ਹਿਆ, ਛੁੱਟੀਆਂ ਪੈ ਗਈਆਂ ਤੇ ਛੁੱਟੀਆਂ ਤੋਂ ਬਾਅਦ ਰੌਲਾ ਪੈ ਗਿਆ ਤੇ ਮੁੜ ਕੇ ਸਕੂਲ ਗਏ ਹੀ।
ਠੀਕ ਹੈ। ਹਾਂ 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 ਬਿਲਕੁਲ, ਵਿਸਾਖ ਵਿੱਚ ਗਏ ਹੋ ਤੇ ਬਾਅਦ ਹੀ ਅਕਤੂਬਰ ਹੀ ਰੌਲਾ ਪੈ ਗਿਆ ਸੀ। ਅਕਤੂਬਰ ਤੋਂ ਰੌਲਾ ਪੈ ਗਿਆ।
ਅਰੇ ਨਹੀਂ, ਰੌਲਾ ਅਕਤੂਬਰ ਤੇ ਨਸ ਆਇਆ, ਮਤਲਬ ਹੈ ਛੁੱਟੀਆਂ ਤੋਂ ਬਾਅਦ ਜਿਹੜਾ ਸਾਉਣ ਭਾਦੋ ਦੇ ਸੀ, ਇਹ ਜਿਹੜੇ ਮੈਂ ਤੁਹਾਨੂੰ ਜਿਹੜੇ ਮੈਂ ਤੁਹਾਨੂੰ ਨਾਂ ਦੱਸੇ ਨਾ, ਡਾਕਟਰ ਜਵਾਹਰ ਸਿੰਘ, ਜੱਜ ਮੋਤੀ ਰਾਮ ਵਗੈਰਾ, ਜਾਂ ਬਾਗ ਦੇ ਜਿਹੜੇ ਲੋਕ ਬਾਕੀ ਲੋਕ ਸਨ, ਉਹਨਾਂ ਨੂੰ ਇਹ ਸੀ ਵੀ ਸਾਡੇ ਪਿੱਛੇ ਆਰਮੀ ਚੱਲ ਰਹੀ ਹੈ।
ਅੱਛਾ। ਰਸ਼ ਹੋਣਾ ਹੈ। ਹਾਂ, ਠੀਕ ਠੀਕ। ਹੂੰ ਹੂੰ ਠੀਕ ਹੈ, ਠੀਕ ਹੈ।
ਉਹ ਲਾਪਰਵਾਹ ਰਹੇ, ਉਹ ਪਿੱਛੇ ਪਿੱਛੇ ਰਹੇ ਤੇ ਰੈੜਾ ਰੈੜਾ ਜਗ੍ਹਾ ਆਉਂਦੀ ਹੈ, ਸੁਣਿਆ ਹੋਣਾ ਤੁਸੀਂ ਰੈੜਾ, ਤੇ ਉੱਥੇ ਮਤਲਬ ਇਹਨਾਂ ਨੂੰ ਇਹਨਾਂ ਕਬਾਇਲੀਆਂ ਨੇ ਘ- ਘੇਰਾ ਪਾ ਲਿਆ, ਜਾਂ ਜਿਹੜੇ ਦੇਸੀ
ਅੱਛਾ। ਹੂੰ ਠੀਕ ਹੈ। ਹਾਂ, ਸੁਣਿਆ ਦਾ। ਘੇਰਾ ਵੀ ਪਾ ਲਿਆ। ਜੋ ਕਿ ਮੈਂ ਗੱਡੀਆਂ ਦਾ ਕੰਮ ਕਰਕੇ ਠੀਕ ਠਾਕ ਠੀਕ ਸੈਟੀਸਫਾਈਡ ਰਹੇ ਹੋ?
ਮਤਲਬ ਗੁਜ਼ਾਰਾ ਕਰਦੇ ਰਹੇ ਜੀ ਠੀਕ ਠਾਕ ਹੈ, ਜੋ ਦਿਲ ਦੀ ਚਾਹ ਸੀ ਉਹ ਤੇ ਹੋਈ ਨਹੀਂ।
ਬਟ ਫਿਰ ਵੀ ਇਹ ਗੁਰੂ ਦਾ ਭਲਾ ਮਨਾਉਂਦੇ ਰਹੇ।
ਗੁਰੂ ਦਾ ਬਿਲਕੁਲ ਗੁਰੂ ਦਾ ਭਲਾ ਦੇ ਚਲ ਵਕਤ ਚੱਲਦਾ ਰਿਹਾ।
ਤੁਸੀਂ ਉਹ ਜ਼ਮਾਨਾ ਵੀ ਦੇਖਿਆ ਤੇ ਇਹ ਜ਼ਮਾਨਾ ਵੀ ਦੇਖਿਆ ਹੈ ਨਾ, ਤੁਹਾਡੀ ਪੀੜ੍ਹੀ ਦੇ ਲੋਕਾਂ ਨੇ ਇਹ ਅੱਜ ਕੱਲ੍ਹ ਦਾ ਜਿਹੜਾ ਫਲੋਰਿਸ਼ ਜ਼ਮਾਨਾ ਵੀ ਦੇਖਿਆ, ਉਸ ਵਕਤ ਦਾ ਮੁਸ਼ਕਲ ਦੌਰ ਵੀ ਦੇਖਿਆ। ਤੁਸੀਂ ਕੀ ਸਮਝਦੇ ਹੋ ਇਹਦੇ 'ਚ ਬੜਾ ਫਰਕ ਹੈ ਲੱਭਿਆ ਤੁਹਾਨੂੰ ਸਮਾਜ ਭਾਈਚਾਰੇ ਵਿੱਚ ਇਖਲਾਕੀ ਤੌਰ ਤੇ?
ਦੇਖੋ, ਅਖਲਾਕੀ ਤੌਰ ਤੇ ਉਹਦੇ 'ਚ ਇਹ ਦੇਖਿਆ ਕਿ ਉਹ ਸ਼ਾਂਤਮਈ ਵਕਤ ਸੀ, ਸਬਰ ਸਭ ਇਹ ਕਲਪਨਾ ਵਾਲਾ ਵਕਤ, ਇਹ ਕਲਪਨਾ ਵਾਲਾ।
ਸਬਰ ਸੰਤੋਖ ਸੀ, ਇਹ ਕਲਪਨਾ ਵਾਲਾ ਵਕਤ, ਭਾਵੇਂ ਪੈਸੇ ਪੂਸੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਉੱਨੀ ਸੌ ਸੰਤਾਲੀ ਦੀ ਉਜਾੜੇ ਦੀ ਆਪ ਬੀਤੀ ਦੀ ਇਸ ਲੜੀ ਨੂੰ ਸ਼ੁਰੂ ਕਰਨ ਲਈ Aas Digital ਵੱਲੋਂ ਜੋ ਅੱਜ ਦੀ ਅਸੀਂ ਲੜੀ ਸ਼ੁਰੂ ਕਰਨ ਲੱਗੇ ਹਾਂ, ਇਸ ਵਿੱਚ ਉੱਨੀ ਸੌ ਸੰਤਾਲੀ ਦੇ ਉਹਨਾਂ ਬਜ਼ੁਰਗਾਂ ਨਾਲ ਉਹਨਾਂ ਦੇ ਵਿਚਾਰ ਸਾਂਝੇ ਕਰਾਂਗੇ ਜਿਨ੍ਹਾਂ ਤੇ ਆਪਣੇ ਹੱਡ ਬੀਤੀ ਉਹ ਸਾਰੀ ਵਾਰਤਾ ਆਪਣੀਆਂ ਅੱਖਾਂ ਨਾਲ ਵੇਖੀ। ਉਸੇ ਸਿਲਸਿਲੇ ਵਿੱਚ ਸਾਡੇ ਪਾਸ ਇੱਕ ਅੱਜ ਬਜ਼ੁਰਗ ਜਿਹਨਾਂ ਨਾਲ ਅਸੀਂ ਗੱਲਬਾਤ ਸਾਂਝਾ ਕਰਨ ਲਈ ਉਹਨਾਂ ਪਾਸ ਪਹੁੰਚੇ ਹਾਂ। ਆਪ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Aas Digital ਮੀਡੀਆ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਆਪ ਜੀ ਨੂੰ ਜੋ ਅਸੀਂ ਉੱਨੀ ਸੌ ਸੰਤਾਲੀ ਦੇ ਉਸ ਵਰਤਾਰੇ ਦੀ ਸਾਰੀ ਵਾਰਤਾ ਸਰਵਣ ਕਰੀਏ, ਸਭ ਤੋਂ ਪਹਿਲਾਂ ਆਪ ਜੀ ਨੂੰ ਇਹ ਪੁੱਛੀਏ ਆਪ ਜੀ ਦਾ ਨਾਮ ਔਰ ਆਪ ਜੀ ਦੇ ਪਿਤਾ ਦਾ ਨਾਮ।
ਧੰਨਵਾਦ ਜੀ। ਮੇਰਾ ਨਾਮ ਜਨਕ ਸਿੰਘ ਹੈ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਗੰਗਾ ਸਿੰਘ।
ਤੁਹਾਡਾ ਪਿਛਲਾ ਪਿੰਡ ਕਿਹੜਾ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੀ?
ਤਹਿਸੀਲ ਬਾਗ ਪੁੰਛ ਦੇ।
ਜੀ
ਅਹ ਉਸ ਵੇਲੇ ਇਹ ਛੱਤਰ ਨਾਂ ਦੇ ਦੋ ਗਰਾਂ ਹੁੰਦੇ ਸਨ।
ਠੀਕ।
ਇੱਕ ਹੁੰਦਾ ਸੀ ਛੱਤਰ ਬ੍ਰਾਹਮਣਾ, ਇੱਕ ਹੁੰਦਾ ਸੀ ਛੱਤਰ ਮਲਦਿਆਣਾ।
ਠੀਕ ਹੈ। ਛਤਰ ਮਲਦਿਆਣਾ।
ਜੀ।
ਤੁਸੀਂ ਕਿਸ ਪਿੰਡ ਤੋਂ, ਛਤਰ ਮਲਦਿਆਣਾ ਜਾਂ ਛਤਰ ਬ੍ਰਾਹਮਣਾ?
ਅਸੀਂ ਛੱਤਰ ਬ੍ਰਾਹਮਣਾ ਦੇ ਰਹਿਣ ਵਾਲੇ ਹਾਂ।
ਉਹਦਾ ਨਾਮ ਛਤਰ ਬ੍ਰਾਹਮਣਾ ਕਿਸ ਕਰਕੇ ਸੀ? ਤੇ ਬ੍ਰਾਹਮਣਾਂ ਦੇ ਘਰ ਸਿੱਖ ਜ਼ਿਆਦਾ ਸਨ ਜਾਂ
ਸੁ ਸੁ ਇਹ ਸਾਰੀ ਆਬਾਦੀ ਜਿਹੜੀ ਬ੍ਰਾਹਮਣਾਂ ਦੀ ਸੀ,
ਬਹੁਤੀ ਕਰਕੇ?
ਤਕਰੀਬਨ ਸਾਰੀ ਹੈ।
ਠੀਕ ਹੈ।
ਸਾਡਾ ਮੁਜ਼ੱਫਰਾਬਾਦ, ਕਸ਼ਮੀਰ, ਪੁੰਛ, ਇਹ ਸਭ ਬ੍ਰਾਹਮਣਾਂ ਦੀ ਆਬਾਦੀ ਸੀ।
ਹਾਂਜੀ। ਠੀਕ। ਠੀਕ। ਹੂੰ।
ਇਹ ਤੇ ਸਾਹਿਬ ਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਪਾਨ ਕਰਾਇਆ ਤੇ ਉਸ ਤੋਂ ਬਾਅਦ
ਠੀਕ ਹੈ। ਹਾਂ, ਰਿਆਸਤ ਦੇ ਸਾਰੇ ਸਿੱਖ ਤਕਰੀਬਨ ਬ੍ਰਾਹਮਣਾਂ ਤੋਂ ਕਨਵਰਟ ਹੋ ਗਏ ਸੀ, ਸਿੱਖੀ 'ਚ ਕਨਵਰਟ ਹੋ ਕੇ ਆਏ।
ਕਨਵਰਟ ਹੋ ਕੇ ਸਿੱਖ
ਇਸ ਕਰਕੇ ਉਹਦਾ ਨਾਮ ਛਤਰ ਬ੍ਰਾਹਮਣਾ ਸੀ। ਇਹ ਜਿਹੜੇ ਦੋਨੋਂ ਪਿੰਡ ਸਨ ਤੁਹਾਡੇ, ਛਤਰ ਬ੍ਰਾਹਮਣਾ ਜਿਹੜਾ ਤੁਸੀਂ ਦੱਸਿਆ, ਦੂਜਾ ਛਤਰ, ਇਹ ਕਿਤਨੇ ਫਾਸਲੇ ਸਨ ਇੱਕ ਦੂਜੇ ਤੋਂ?
ਬ੍ਰਾਹਮਣਾ ਪਹਿਲਾਂ ਸੀ, ਲੇਕਿਨ ਇਹ ਫਾਸਲੇ ਦਾ ਮੈਨੂੰ ਪਤਾ ਨਹੀਂ, ਕਿਉਂਕਿ ਅਸੀਂ ਛੋਟੇ ਸਾਂ ਤੇ ਉਹ ਦੂਰ ਸੀ ਸਾਡੇ ਕੋਲੋਂ।
ਤੁਹਾਡੀ ਉਮਰ ਉਸ ਵੇਲੇ ਲਗਭਗ ਕਿੰਨੀ ਸੀ?
ਗਿਆਰਾਂ, ਤਕਰੀਬਨ ਗਿਆਰਾਂ ਸਾਢੇ ਗਿਆਰਾਂ ਸਾਲ।
ਗਿਆਰਾਂ ਸਾਲ। ਸਕੂਲ ਜਾਂਦੇ ਸੀ ਉਸ ਵੇਲੇ ਨਹੀਂ?
ਹੈਂ?
ਉਸ ਵੇਲੇ ਸਕੂਲ ਜਾਣਾ ਸ਼ੁਰੂ ਕੀਤਾ ਸੀ?
ਹਾਂ ਹਾਂ।
ਕਿਸ ਜਮਾਤ ਤੱਕ ਗਏ ਹੋ?
ਮੈਂ ਮੈਂ ਵਿਸਾਖ ਮਹੀਨੇ ਤੀਸਰੀ ਚੜ੍ਹਿਆ, ਛੁੱਟੀਆਂ ਪੈ ਗਈਆਂ ਤੇ ਛੁੱਟੀਆਂ ਤੋਂ ਬਾਅਦ ਰੌਲਾ ਪੈ ਗਿਆ ਤੇ ਮੁੜ ਕੇ ਸਕੂਲ ਗਿਆ ਹੀ
ਠੀਕ ਹੈ। ਹਾਂ ਹਾਂ। ਹਾਂ, ਬਿਲਕੁਲ, ਵਿਸਾਖ ਵਿੱਚ ਗਏ ਹੋ ਤੇ ਬਾਅਦ ਹੀ ਅਕਤੂਬਰ ਹੀ ਰੌਲਾ ਪੈ ਗਿਆ ਸੀ। ਅਕਤੂਬਰ ਹੀ ਤੋਂ ਪੈ ਗਿਆ।
ਮਤਲਬ ਨਹੀਂ, ਰੌਲਾ ਕੁਤੂਬਰ ਤੇ ਨਸ ਆਇਆ।
ਅੱਛਾ।
ਮਤਲਬ ਹੈ ਛੁੱਟੀਆਂ ਤੋਂ ਬਾਅਦ ਜਿਹੜਾ ਸਾਉਣ ਭਾਦਰੇ ਸਕੂਲ ਖੁੱਲ੍ਹਦੇ ਨੇ ਨਾ, ਤੇ ਰੌਲਾ ਪੈ ਗਿਆ ਤਾਂ ਸੀ, ਸਕੂਲ ਬੰਦ ਹੋ ਗਏ ਸੀ।
ਹੂੰ, ਠੀਕ ਹੈ। ਰੌਲਾ ਪੈ ਗਿਆ। ਕਦੀ ਉਸ ਤੋਂ ਪਹਿਲਾਂ ਇਸ ਰੌਲੇ ਦੇ ਬਾਰੇ ਤੁਹਾਡੇ ਘਰ ਵੀ ਕਦੇ ਵਿਚਾਰ ਚਰਚਾ ਹੋਈ, ਰੌਲਾ ਪੈਣ ਵਾਲਾ ਹੈ ਜਾਂ ਦੇਸ਼ ਦੀ ਵੰਡ ਹੋ ਗਈ ਜਾਂ ਹੋ ਜਾਏਗੀ, ਕੋਈ ਹਾਲਤ ਦੇ ਬਾਰੇ ਜਾਣਕਾਰੀ ਐਸੀ?
ਨਹੀਂ, ਇਹ ਮਤਲਬ ਆਮ ਲੋਕਾਂ ਨੂੰ ਕੋਈ ਪਤਾ ਨਹੀਂ ਸੀ।
ਕੋਈ ਨਹੀਂ ਸੀ।
ਇਹ ਜਿਹੜੇ ਲੋਕ ਆਉਂਦੇ ਜਾਂਦੇ ਸਨ ਨਾ, ਤੇ ਉਹਨਾਂ ਨੂੰ ਇਹ ਪਤਾ ਹੈ।
ਠੀਕ ਹੈ। ਇਸ ਗੱਲ ਬਾਰੇ ਜਾਣਕਾਰੀ ਹੋਣੀ।
ਇਹ ਸੁਣ ਇਹ ਸੁਣਦੇ ਸਾਂ ਸੀ, ਸੁਣਦੇ ਸਾਂ ਕਿ ਪਾਕਿਸਤਾਨ ਬ- ਬਣੇਗਾ ਜਾਂ ਬਣ ਗਿਆ, ਦੇਸ਼ ਦੀ ਵੰਡ ਹੋ ਗਈ ਹੈ।
ਅੱਛਾ। ਬਣ ਗਿਆ, ਦੇਸ਼ ਦੀ ਵੰਡ ਹੋ ਗਈ ਹੈ ਜਾਂ ਹੋ ਗਈ ਹੈ। ਅੱਛਾ।
ਤੇ ਇੰਨਾ ਨਹੀਂ ਸੀ ਪਤਾ ਹੁੰਦਾ ਵੀ ਪਾਕਿਸਤਾਨ ਕੀ ਹੁੰਦਾ ਹੈ, ਕਿਸ ਤਰ੍ਹਾਂ ਕੀ ਹੁੰਦਾ।
ਅੱਛਾ, ਇਤਨੀ ਸਮਝ ਨਹੀਂ। ਵੈਸੇ ਕਿਤੇ ਘਰ ਵਿੱਚ ਕਦੀ ਗੱਲਬਾਤ ਚੱਲਦੀ ਹੈ, ਕਦੀ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਚੱਲੀ?
ਨਾ ਨਾ, ਇਸ ਤਰ੍ਹਾਂ ਨਹੀਂ ਸੀ ਚੱਲਦੀ ਨਹੀਂ। ਬਸ ਜਦੋਂ ਜਦੋਂ ਮਤਲਬ ਹੈ ਕਿ ਰੌਲਾ ਪੈ ਗਿਆ ਨਾ, ਜ਼ਫਰਾਬਾਦ ਦੇ ਲੋਕ ਨੱਸ ਕੇ ਸਾਡੇ ਦਬਾ ਤਹਿਸੀਲ ਬਾਗ ਚ,
ਕਦੇ ਬਜ਼ੁਰਗਾਂ ਵਿੱਚ ਵੀ ਨਹੀਂ ਚੱਲੀ? ਹੂੰ ਹੂੰ। ਅੱਛਾ, ਉਧਰੋਂ ਲੋਕ ਨੱਸ ਕੇ ਤੁਹਾਡੇ ਰਸਤੇ ਤੋਂ ਆਏ।
ਤਹਿਸੀਲ ਬਾਗ ਆ ਗਏ। ਉਹਨਾਂ ਲੋਕਾਂ ਦਾ ਕਾਫੀ ਨੁਕਸਾਨ, ਪੂਰਾ ਮੁਜ਼ੱਫਰਾਬਾਦ ਨਹੀਂ, ਜਿਹੜੇ ਬਾਗ ਦੇ ਨਾਲ ਲੱਗਦੇ ਸਨ, ਇਲਾਕਾ ਜਿਹੜਾ ਲੱਗਦਾ ਸੀ, ਇਹ ਜਿਸ ਤਰ੍ਹਾਂ ਹੁਣ ਸੰਨ ਸੰਨ ਡੰਨੇ ਵਾਲੇ, ਇਹ ਉਸ ਰਸਤੇ ਆਏ ਨੇ।
ਠੀਕ ਹੈ। ਹਾਂ, ਕੁਝ ਕੁਝ ਪੋਰਸ਼ਨ ਲੱਗਦੇ ਘਰ ਨਾ। ਠੀਕ ਠੀਕ ਠੀਕ। ਹੂੰ ਹੂੰ। ਠੀਕ ਹੈ।
ਇਹਨਾਂ ਨਾਲ ਜਿਹੜੀ ਬਰਾਦਰੀ ਸੀ ਉਹ ਸਾਰੇ ਉਸ ਰਸਤੇ ਆਏ,
ਅੱਛਾ, ਉਹ ਤੁਹਾਨੂੰ ਪਤਾ ਲੱਗਿਆ ਸੀ ਕਿ ਰੌਲਾ ਪੈ ਗਿਆ ਜੀ।
ਰੌਲਾ ਪੈ ਗਿਆ।
ਇਹਨਾਂ ਦੇ ਆਉਣ ਤੇ ਪਤਾ ਲੱਗਿਆ, ਪਹਿਲੇ ਕੋਈ ਤੁਹਾਨੂੰ ਇੰਟਿਊਸ਼ਨ ਨਹੀਂ ਸੀ ਇਹਦੀ?
ਨਹੀਂ, ਇੰਨਾ ਹੈ ਸੀ ਕਿ ਬਈ ਹਿੰਦੂ ਸਿੱਖ ਮੁਸਲਮਾਨ ਦਾ, ਹਿੰਦੂ ਨੂੰ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਕਰੋ ਇਹ ਮਤਲਬ ਹੈ ਕਿ ਆਪਸੇ ਮਾਰ ਧਾੜ ਹੋ ਰਹੀ ਹੈ ਕਿ ਦੂਰ।
ਹੂੰ। ਕੋਈ ਰੌਲਾ ਪੈ ਗਿਆ ਜੀ। ਹਾਂ। ਤੁਸੀਂ ਸਕੂਲ ਜਾਂਦੇ ਸੋ, ਤੀਸਰੀ ਤੱਕ ਪੜ੍ਹੇ ਹੋ, ਤੁਹਾਨੂੰ ਆਪਣੇ ਕਿਸੇ ਉਸਤਾਦ ਦਾ ਨਾਮ ਜਾਂ ਆਪਣੇ ਸੰਗੀ ਸਾਥੀ ਜਿਹੜੇ ਨਾਲ ਕਲਾਸ ਫੈਲੋ ਸਨ, ਕਿਸੇ ਦਾ ਨਾਮ ਯਾਦ ਹੈ?
ਹਾਂ, ਬਥੇਰੇ ਨਾ।
ਸਿੱਖ ਬੱਚੇ ਕਿਸੇ ਦਾ ਜਾਂ ਸਿੱਖ ਸਾਥੀ ਦਾ ਜਾਂ ਕਿਸੇ ਮੁਸਲਮਾਨ ਉਸਤਾਦ ਦਾ ਨਾਮ?
ਮੁਸਲਮਾਨ ਅਹ, ਦੋ ਸਾਡੇ ਸਕੂਲ ਵਿੱਚ, ਇੱਕ ਪਹਿਲਾਂ ਮਾਸਟਰ ਸੀ, ਹਾਂ, ਉਸਤਾਦ ਸਨ ਦੋ, ਤੇ ਇਹ ਉਹ ਨਾਂ ਦੇ ਹੁਣ ਮੈਨੂੰ ਯਾਦ ਸੀ, ਪਰ ਇਸ ਵੇਲੇ ਭੁੱਲ ਗਏ ਦੇ।
ਉਸਤਾਦ ਸਨ। ਅੱਛਾ।
ਹਾਂ, ਹੁਣ ਯਾਦ ਆ ਕਰ।
ਕੋਈ ਸਾਥੀ ਦਾ ਆਪਣੇ ਦਾ ਕਲਾਸ ਕਲਾਸ ਫੈਲੋ ਦਾ?
ਤੇ ਮੁਸਲਮਾਨਾਂ ਜਾਂ ਸਿੱਖ ਦੇ?
ਸਿੱਖ ਦੇ, ਕੋਈ ਗੱਲ ਨਹੀਂ, ਸਿੱਖ ਹੋਣ।
ਹਾਂ, ਸਿੱਖ ਦੇ ਅਹ, ਮਹਿਤਾ ਰਛਪਾਲ ਸਿੰਘ ਹੋਰ,
ਅੱਛਾ, ਤੁਹਾਡੇ ਕਲਾਸ ਫੈਲੋ ਸਨ।
ਤੇ ਇਹ ਸਨ, ਉਹ ਦੀਦਾਰ ਸਿੰਘ ਹੁੰਦੇ ਸਨ ਕੋਰਟ ਦੇ।
ਅੱਛਾ।
ਤੇ ਇੱਕ ਇੱਕ ਦੋ ਹੋਰ ਸਨ।
ਇਹ ਤੁਹਾਡੇ ਘਰ ਤੋਂ ਕਿਤਨੀ ਕੁ ਦੂਰੀ ਤੇ ਸਕੂਲ ਸੀ ਇਹ?
ਦੇਖੋ ਜੀ, ਸਾਡਾ ਮਕਾਨ ਸੀ ਉੱਪਰ ਪਹਾੜੀ ਤੇ।
ਠੀਕ ਹੈ।
ਪਹਾੜੀ ਬਹੁਤੀ ਖੜੀ ਨਹੀਂ ਸੀ ਹੈ, ਇਆਂ ਪੱਧਰੀ ਹੁੰਦੀ ਸੀ।
ਅਮ, ਠੀਕ ਹੈ।
ਆਬਾਦੀ ਮਤਲਬ ਹੈ, ਅ, ਅ, ਜ਼ਮੀਨਾਂ ਵਗੈਰਾ ਕਾਸ਼ਤ ਹੁੰਦੀਆਂ ਸਨ।
ਆਪਣੇ ਆਪਣੇ ਜ਼ਮੀਨਾਂ ਸਾਰਿਆਂ ਦੇ ਮਕ- ਠੀਕ ਹੈ।
ਆਪਣੇ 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 ਮਕਾਨ ਜ਼ਮੀ- ਜ਼ਮੀਨਾਂ 'ਚ ਹੁੰਦੇ ਸੀ, ਇਕੱਠੇ ਮਕਾਨ ਸਨ ਹੁੰਦੇ।
ਹੂੰ
ਥੋੜ੍ਹੇ ਜਿਹੇ ਸਨ ਜਿਹੜੇ ਜਿੱਥੇ ਸਾਂਦੇਰਾ ਸਕੂਲ ਪੈਂਦਾ ਸੀ, ਸਾਡਾ ਸਾਂਦੇਰਾ ਸਕੂਲ ਨਾਲਾ ਮਹਿਲ ਦੇ ਮਾ- ਮਾਲ ਦੇ ਕੰਢੇ ਤੇ, ਤੇ ਉੱਥੇ ਕੋਈ ਪੰਜ ਸੱਤ ਘਰ ਹੁੰਦੇ ਸਨ ਇਕੱਠੇ।
ਹੂੰ ਠੀਕ ਹੈ। ਅੱਛਾ। ਇਕੱਠੇ ਸਨ।
ਉਹ ਭੀੜ ਭੀੜ ਆਉਂਦੇ ਸੀ, ਪਿੰਡ ਭੀੜ ਪਿੰਡ ਪਿੰਡ ਪੀੜ ਦਾ ਨਾਂ ਸੀ ਉਹਦਾ, ਉੱਥੇ ਮਕਾਨ ਇਕੱਠੇ ਹੁੰਦੇ ਸਨ।
ਹੂੰ ਠੀਕ ਹੈ। ਹੂੰ ਠੀਕ। ਬਾਕੀ ਸਾਰੇ ਦੂਰ ਦੂਰ ਹੀ ਸਨ।
ਬਾਕੀ ਮਤਲਬ ਆਪਣੀ ਆਪਣੀ ਜ਼ਮੀਨਾਂ ਵਿੱਚ ਹੁੰਦੇ ਸਨ।
ਤੇ ਤੁਸੀਂ ਸਕੂਲ ਤੁਹਾਡੇ ਕਿੰਨੀ ਕੁ ਦੇਰ ਲੱਗਦੀ ਸੀ ਇੱਥੋਂ ਘਰ ਤੋਂ ਚੱਲ ਕੇ ਸਕੂਲ ਪਹੁੰਚਣ ਤੱਕ?
ਉਸ ਵੇਲੇ ਪਤਾ ਨਹੀਂ ਸੀ ਲੱਗਦਾ ਤੇ ਮਾਰੀਆਂ ਛਾਲਾਂ ਦਾ ਗਏ ਤਾਂ ਜਲਦੀ ਪਹੁੰਚ ਜਾਂਦੇ ਸਾਂ, ਟਾਈਮ ਦਾ ਤਾਂ ਪਤਾ ਨਹੀਂ ਸੀ ਹੁੰਦਾ ਕਦੀ।
ਜਲਦੀ ਪਹੁੰਚ ਜਾਂਦੇ ਸੀ। ਬਾਕੀ ਜਿਹੜੀ ਸਾਡੀ ਸਮਾਜ ਭਾਈਚਾਰਾ ਉੱਥੇ ਵਸਦਾ ਸੀ, ਸਿੱਖਾਂ ਤੋਂ ਇਲਾਵਾ ਵੀ ਸਾਡਾ ਬਹਿਣ ਉੱਠਣ ਠੀਕ ਸੀ, ਲੋਕਾਂ ਨਾਲ ਵਰਤ ਵਤੀਰਾ ਠੀਕ ਸੀ?
ਨਹੀਂ, ਵਾਹ ਵਰਤਨ ਠੀਕ ਸੀ, ਐਸੀ ਕੋਈ ਗੱਲ ਨਹੀਂ, ਕੋਈ ਮਤਲਬ ਆਪਸੀ ਲੜਾਈਆਂ ਝਗੜੇ ਵਾਲੀ ਕੋਈ ਐਸੀ ਗੱਲ ਨਹੀਂ ਸੀ। ਆ
ਸਿੱਖਾਂ ਤੋਂ ਇਲਾਵਾ ਹੋਰ ਬਰਾਦਰੀ ਦੇ ਘਰ ਵੀ ਐ ਸਨ ਉੱਥੇ?
ਮੁਸਲਮਾਨ ਸਨ।
ਉਹ ਕਿਤਨੇ ਕੁ ਸਨ ਤਕਰੀਬਨ ਆਬਾਦੀ ਵਿੱਚ?
ਸਾਡੇ ਛੱਤਰ ਵਿੱਚ ਤੇ ਬਹੁਤੇ ਨਹੀਂ ਸਨ ਹੈ, ਘੱਟ ਸਨ, ਲੇਕਿਨ ਕਈ ਗਰਾਂ ਐਸੇ ਸਨ ਨਾ ਜਿੱਥੇ ਉਹਨਾਂ ਦੀ ਆਬਾਦੀ ਜ਼ਿਆਦਾ ਸੀ।
ਥੋੜੇ ਸਨ, ਹਾਂ, ਪਰ ਤੁਹਾਡੇ ਗ੍ਰਾਂ ਵਿੱਚ ਥੋੜੇ ਸਨ, ਸਿੱਖ ਆਬਾਦੀ ਜ਼ਿਆਦਾ ਸੀ।
ਸਾਡੇ ਸਿੱਖ ਆਬਾਦੀ।
ਆਪਣੇ ਰਿਸ਼ਤੇਦਾਰ ਸਨ ਨਾਲ ਵਸਦੇ ਨੇੜੇ ਤੇੜੇ?
ਹਾਂ ਹਾਂ।
ਕੋਈ ਯਾਦ ਕਿਸੇ ਦਾ ਨਾਮ ਯਾਦ ਹੈ ਆਪਣੇ ਕਿਸੇ ਰਿਸ਼ਤੇਦਾਰ ਦਾ ਜਿਹੜਾ ਬਿਲਕੁਲ ਤੁਹਾਡੇ ਨਜ਼ਦੀਕ ਵਸਦਾ ਹੋਵੇ?
ਦੇਖੋ ਦੇਖੋ ਛੋਟੇ ਛੋਟੇ ਜਿਸ ਤਰ੍ਹਾਂ ਇਹ ਮਹੱਲੇ ਨਾ, ਇਸ ਤਰ੍ਹਾਂ ਉਸੇ ਛੋਟੇ ਛੋਟੇ ਗਰਾਂ ਵੱਖਰੇ ਹੁੰਦੇ ਸਨ।
ਹੂੰ ਹੂੰ ਠੀਕ ਹੈ।
ਛੱਤਰ ਦੇ ਵਿੱਚ ਇੱਕ ਉੱਪਰ ਟਾਪ ਤੇ ਹੁੰਦਾ ਸੀ ਚੰਨ, ਜਿੱਥੇ ਦੇ ਸਰਦਾਰ ਪਿਆਰਾ ਸਿੰਘ, ਠਾਕਰ ਸਿੰਘ ਔਰ ਗਿਆਨੀ ਗਿਆਨੀ ਲਾਲ ਸਿੰਘ ਔਰ ਇਹ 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 ਉੱਥੇ ਚੰਨ ਦੇ ਰਹਿਣ ਵਾਲੇ ਸਨ।
ਚਲ ਠੀਕ ਹੈ। ਅੱਛਾ, ਠੀਕ ਹੈ, ਇਹ ਵੀ ਛੱਤਰ ਦੇ। ਹਾਂ ਹਾਂ ਹਾਂ, ਠੀਕ ਹੈ, ਠੀਕ। ਠੀਕ ਹੈ।
ਉਹਨਾਂ ਦੇ ਨਾਲ ਲੱਗਦਾ ਸੀ ਸਾਡਾ ਮਾਂਜੋਠ ਕਰਕੇ, ਉੱਥੇ ਸ- ਮਤਲਬ ਕਿ ਸਾਡੇ ਨੌ ਘਰ ਸਿੱਖਾਂ ਦੇ ਸਨ ਤੇ ਨੌ ਹੀ ਮੁਸਲਮਾਨਾਂ ਦੇ ਸਨ, ਜਿਹਦੇ ਵਿੱਚ ਜੁਲਾਹੇ ਸਨ ਤੇ ਘੁਮਿਆਰਾਂ ਦਾ ਘਰ ਸੀ ਤੇ ਲੁਹਾਰਾਂ ਦਾ ਘਰ ਸੀ, ਘਰ ਸਨ ਇਹ।
ਠੀਕ ਹੈ। ਹਾਂ ਹਾਂ। ਠੀਕ ਹੈ। ਹਾਂ ਹਾਂ। ਠੀਕ। ਹੂੰ
ਤੇ ਕੁਝ ਜਿਹੜੇ ਮੱਲੇ ਵਾਲੇ ਸਨ, ਉਹ ਇੱਕ ਪੰਜ ਸੱਤ ਘਰ, ਚਾਰ ਪੰਜ ਘਰ, ਤੇ ਇਹ ਬਰਾਬਰ ਬਰਾਬਰ ਛੋਟਾ ਜਿਹਾ ਜਗ੍ਹਾ ਸੀ ਸਾਡੀ ਉਹ।
ਹੂੰ ਠੀਕ ਹੈ। ਠੀਕ ਹੈ।
ਤੇ ਜ਼ਮੀਨਾਂ ਆਪਣੀਆਂ ਆਪਣੀਆਂ, ਮਕਾਨ ਆਪਣੇ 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 ਮਕਾਨ।
ਆਪਣੇ ਆਪਣੇ ਮਕਾਨ 'ਚ। ਗੁਰਦੁਆਰਾ ਵੀ ਹੈ ਸੀ ਤੁਹਾਡੇ ਗ੍ਰਾਂ 'ਚ?
ਹਾਂ, ਆਹ ਗੁਰਦੁਆਰਾ ਸਾਹਿਬ।
ਕਿਤਨੀ ਦੂਰੀ ਤੇ ਸੀ?
ਜਗ੍ਹਾ ਸਾਡੀ ਛੋਟੀ ਜਿਹੀ ਸੀ, ਨਾਲ ਹੀ ਸੀ ਸਾਡੇ ਹਾਂ।
ਘਰ ਦੇ ਕੋਲ ਨਜ਼ਦੀਕ। ਕੋਈ ਉੱਥੇ ਦੇ ਭਾਈ ਗ੍ਰੰਥੀ ਦਾ ਕਿਸੇ ਦਾ ਨਾਮ ਨਾਮ ਯਾਦ ਹੋਵੇ ਉਸ ਵਕਤ ਦਾ?
ਭਾਈ ਉਸ ਵੇਲੇ ਇਹ ਆਪਣੇ ਤੁਸੀਂ ਨਾਂ ਸੁਣਿਆ ਨਾ, ਬੇਲੀ ਦਲੀਪ ਸਿੰਘ,
ਹਾਂ, ਬੀਲੀ ਦਲੀਪ ਸਿੰਘ ਸੁਣਿਆ ਨਾਮ ਜੀ।
ਇਹਨਾਂ ਦੇ ਪਿਤਾ ਜੀ ਭਾਈ ਹੁੰਦੇ ਸਨ।
ਦੇਖੇ ਤੇ ਵੀ ਹਨ ਭਾਈ ਬੀਲੀ ਦਲੀਪ ਸਿੰਘ?
ਹਾਂ, ਇਹਨਾਂ ਦੇ ਪਿਤਾ ਜੀ ਭਾਈ ਸਨ।
ਭਾਈ ਸਨ, ਅੱਛਾ। ਇਹ ਵੀ ਤੁਹਾਡੇ ਹੀ ਗ੍ਰਾਂ ਦੇ ਨੇ?
ਇਹਨਾਂ ਸਾਡੇ ਮੰਜੋਠ ਦੇ।
ਅੱਛਾ।
ਤੇ ਇਹਨਾਂ ਦੇ ਚਾਚਾ ਜੀ ਭਾਈ ਸਨ, ਭਾਈ ਚੇਤ ਸਿੰਘ।
ਠੀਕ।
ਉਹ ਆ ਕੇ ਮਲੇਸ਼ੀਆ ਭਰਤੀ ਹੋਏ ਸਨ ਪੁੰਛ ਤੇ ਮਾਰੇ ਗਏ ਸਨ ਚਿੜੀਕੋਟ।
ਅੱਛਾ। ਅੱਛਾ। ਠੀਕ। ਉਸ ਤੋਂ ਵੈਸੇ ਉਸ ਵੇਲੇ ਗੁਰਦੁਆਰੇ ਵਿੱਚ ਆਮ ਗੁਰਪੁਰਬ ਵਗੈਰਾ ਮਨਾਉਂਦੇ ਸਨ ਜਾਂ ਵਿਸਾਖੀ ਤੋਂ ਕਿਸ ਤਰ੍ਹਾਂ ਕੋਈ ਨਹੀਂ?
ਸੰਗਰਾਂਦ ਤੇ ਕੋਈ ਗੁਰਪੁਰਬ ਹੋਵੇ
ਹਾਂਜੀ। ਹੂੰ ਹੂੰ।
ਨਹੀਂ ਤੇ ਆਮ ਨਹੀਂ।
ਆਮ ਨਹੀਂ।
ਆਮ।
ਇਸ ਤਰ੍ਹਾਂ ਰੋਜ਼ ਦਾ ਜਿਹੜਾ ਨੇਮ ਬਣਿਆ ਸੀ, ਉਹ ਜਾਣਾ ਗੁਰਦੁਆਰੇ
ਉਹ ਉਹ ਭਾਈ ਸਾਹਿਬ ਜਾ ਕੇ ਬਸ ਕ- ਮਤਲਬ ਘਰ ਆਉਂਦੇ ਸਨ ਧੂਪ ਬੱਤੀ ਕਰਕੇ।
ਤੁਸੀਂ ਲੋਕ ਵੀ ਜਾਂਦੇ ਸੋ, ਸੰਗਤ ਕਰਦੇ ਸੋ, ਬੈਠਦੇ ਸੋ ਕਿਤੇ ਗੁਰਦੁਆਰੇ ਵਿੱਚ? ਛੋਟੇ ਬੱਚਿਆਂ ਦਾ ਆਮ ਸ਼ੌਕੀਨ ਹੁੰਦਾ ਇਸ ਵੇਲੇ, ਗਿਆਰਾਂ ਸਾਲ ਦਾ ਬੱਚਾ ਬੜਾ ਦੌੜ ਕੇ ਜਾਂਦਾ ਸੀ।
ਜਦੋਂ ਜਦੋਂ ਹੁੰਦਾ ਸੀ, ਮਤਲਬ ਕੋਈ ਪ੍ਰੋਗਰਾਮ ਹੁੰਦਾ ਸੀ, ਜਾਂਦੇ ਸਾਂ।
ਹੂੰ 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 ਠੀਕ ਹੈ।
ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀ, ਜਾਂਦੇ ਸਾਂ ਗੁਰਦੁਆਰੇ।
ਅੱਛਾ।
ਹਾਂ, ਤੇ ਵੈਸੇ ਇਹ ਹੈ ਕਿ ਇਹ ਬੋਲਣ ਚਾਲਣ ਉਸ ਸਾਡਾ ਬਚਪਨ ਸੀ, ਨਾਲੇ ਉਹ ਸਮਾਂ ਸੀ ਨਾ, ਬੜਾ ਸਾਦਾ ਸਮਾਂ ਸਮਾਂ ਸੀ।
ਠੀਕ ਹੈ।
ਅਣਜਾਣ ਜਿਹਾ ਵਕਤ ਹੁੰਦਾ ਸੀ, ਸਾਦਾ।
ਵੈਸੇ ਆਮ ਸਾਡੀ ਆਰਥਿਕ ਸਥਿਤੀ ਉਸ ਵੇਲੇ ਸਿੱਖਾਂ ਦੀ ਖੁਸ਼ਹਾਲ ਸੀ ਜਾਂ ਨਾਰਮਲ ਹੀ ਸੀ?
ਉਸ ਵਕਤ ਦੇਖੋ ਜੀ, ਵਕਤ ਦੇ ਲਿਹਾਜ਼ ਨਾਲ ਬਹੁਤ ਅੱਛਾ ਸੀ।
ਬੜਾ ਅੱਛਾ ਸੀ।
ਬਹੁਤ ਅੱਛਾ ਸੀ, ਸਾਰੇ ਲੋਕ ਇੱਕੋ ਜਿਹੇ ਸਨ।
ਆਮ ਕਿੱਤਾ ਕੀ ਸੀ ਸਾਡਾ? ਆਮ ਕਿਰਤ ਕੀ ਕਰਦੇ ਸਨ?
ਆਮ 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 ਜ਼ਿਮੀਂਦਾਰੀ।
ਜ਼ਿਮੀਂਦਾਰੀ ਸੀ।
ਜ਼ਿਮੀਂਦਾਰੀ ਕੀ,
ਗੁਜ਼ਾਰਾ ਹੋ ਜਾਂਦਾ ਸੀ ਜ਼ਿਮੀਂਦਾਰੀ?
ਮਤਲਬ ਗੱਲਾ ਵਗੈਰਾ ਹੋ ਜਾਂਦਾ ਸੀ ਨਾ।
ਠੀਕ ਹੈ।
ਤੇ ਬਾਕੀ ਜਿਹੜੀ ਲੋਕ ਚਲੇ ਜਾਂਦੇ ਸਨ ਬਾਹਰ।
ਕੋਈ ਡੰਗਰ ਵੱਛੇ ਸਾਡੇ ਘਰ ਆਮ ਕਰਕੇ?
ਡੰਗਰ ਡ- ਡੰਗਰ ਵੱਛੇ ਬਗੈਰ ਤਾਂ ਕੰਮ ਹੀ ਨਹੀਂ ਸੀ ਨਾ ਚੱਲਦਾ, ਕਿਉਂਕਿ ਜ਼ਿਮੀਂਦਾਰਾ ਸੀ, ਉਹਦੇ ਵਿੱਚ ਮ- ਗੋਹਾ ਜ਼ਰੂਰ ਚਾਹੀਦਾ ਹੁੰਦਾ ਸੀ।
ਚੱਲਦਾ ਨਹੀਂ ਸੀ ਕੰਮ ਉਸ ਤੋਂ ਬਗੈਰ। ਹੂੰ ਠੀਕ ਹੈ।
ਉਹਦੇ ਵਾਸਤੇ ਡੰਗਰ ਰੱਖਣੇ ਪੈਂਦੇ ਸਨ।
ਅੱਛਾ, ਇੱਕ ਆਮ ਸੁਣੀ ਦੀ ਗੱਲ ਅਸੀਂ ਬਜ਼ੁਰਗਾਂ ਕੋਲੋਂ ਕਿ ਅਸੀਂ ਜਿਹੜੇ ਉੱਥੇ ਘਾਹ ਪੱਠਾ ਘੱਟ ਹੋ ਜਾਂਦਾ ਸੀ ਤਾਂ ਅਸੀਂ ਬੈਕ ਚਲੇ ਜਾਂਦੇ ਸਨ, ਢੋਕਾਂ ਵਗੈਰਾ ਚਲੇ ਜਾਂਦੇ ਸਨ।
ਜੀ।
ਤੁਸੀਂ ਵੀ ਜਾਂਦੇ ਸੋ?
ਲੋਕਾਂ ਜਾਂ ਹਾਂ, ਅਸੀਂ ਜਾਂਦੇ ਸਾਂ।
ਕਿਤਨੇ ਦੂਰ ਢੋਕਾਂ ਤੁਹਾਡੀਆਂ?
ਹੁਣ ਇਹਨਾਂ ਦਾ ਨਹੀਂ ਹਨ ਉਸ ਵੇਲੇ ਭਾਵੇਂ ਮਾਸਟਰ ਸਾਡੇ ਨਾਲ ਸੀ।
ਪਰ ਇਸ ਆਈਡੀਆ ਕਿ ਅਸੀਂ ਇੱਕ ਦਿਨ ਲਾ ਕੇ ਪਹੁੰਚ ਜਾਂਦੇ ਸਾਂ ਜਾਂ ਦੋ ਦਿਨ ਬਾਅਦ ਪਹੁੰਚ ਜਾਂਦੇ ਸਾਂ।
ਨਾ ਨਾ, ਉਹ ਸਵੇਰੇ ਜੀ ਬਨਾਰੀ ਕਰੀ ਘਰੋਂ ਦਾ ਨਿਕਲਣਾ, ਖਲ ਸੱਟੀ ਮੋਢੇ ਖਲ ਸੱਟੀ ਮੋਢੇ ਉੱਪਰ ਤਾਂ ਟੁਰਦਾ ਦੁਪਹਿਰ ਵੇਲੇ ਪਹੁੰਚ ਜਾਂਦਾ ਸਾਂ ਜਾ ਕੇ ਤੇ।
ਹਾਂ, ਤੇ ਪਹੁੰਚ ਜਾਂਦੇ ਸੀ ਢੋਕਾਂ, ਡੰਗਰ ਵੱਛਾ ਲੈ ਤੇ ਲੈ ਗਏ। ਹਾਂ, ਅੱਛਾ, ਪਹੁੰਚ ਜਾਂਦੇ ਸਨ, ਪਹੁੰਚ ਜਾਂਦੇ। ਠੀਕ ਠੀਕ ਠੀਕ।
ਆਹੋ, ਦੁਪਹਿਰ ਵੇਲੇ ਪਹੁੰਚ ਜਾਂਦਾ।
ਮਤਲਬ ਠੀਕ ਸੀ ਉੱਥੇ, ਡੰਗਰ ਵੱਛਾ ਵੀ ਨਾਲ ਲੈ ਗਏ, ਘਾਹ ਪੱਠੇ ਵੀ ਹੋ ਗਏ ਉੱਥੇ, ਸਭ ਕੁਝ ਕਰਕੇ ਆ ਗਏ।
ਹਾਂ, ਠੀਕ ਸੀ। ਹਾਂ, ਘਾਹ ਬੈਠਾ ਉਧਰ, ਮਤਲਬ ਖੁੱਲ੍ਹਾ ਇਲਾਕਾ ਸੀ ਨਾ।
ਮਤਲਬ ਆਮ ਸਿੱਖਾਂ ਦੀ ਜਿਹੜਾ ਕਾਰੋਬਾਰ ਸੀ ਉਸ ਵੇਲੇ ਜ਼ਿਮੀਂਦਾਰਾ ਸੀ।
ਜ਼ਿਮੀਂਦਾਰਾਂ ਦੇ ਜਾਂ
ਕੋਈ ਦੁਕਾਨ ਦੁਕਾਨ ਵੀ ਕਰਦਾ ਸੀ ਕੋਈ ਤੁਹਾਡੇ ਗ੍ਰਾਂ 'ਚ ਕੋਈ?
ਹਾਂ ਹਾਂ, ਦੁਕਾਨਾਂ ਹੁੰਦੀਆਂ ਸਨ। ਇਹ ਆਪਣੇ ਹਰਬੰਸ ਸਿੰਘ ਨਹੀਂ ਹੈ ਲੀਡਰ, ਇਹਦੇ ਵੱਡੇ ਭਰਾ ਸਨ।
ਹਾਂਜੀ ਹਾਂਜੀ। ਅੱਛਾ, ਇਹ ਦੁਕਾਨਦਾਰੀ ਕਰਦੇ ਸਨ ਉੱਥੇ ਤੁਹਾਡੇ ਛੱਤਰ ਵਿੱਚ ਹੀ?
ਉਹ ਦੁਕਾਨ ਇਹ ਦੁਕਾਨਦਾਰੀ ਕਰਦੇ ਸਨ। ਸਕੂਲ ਦੇ ਨਾਲ ਹੀ ਹੈ।
ਇਹ ਵੀ ਇਹ ਵੀ ਛੱਤਰ ਰਹਿਣ ਵਾਲੇ?
ਇਹ ਵੀ ਛੱਤਰਵਾਲ ਦੇ ਰਹਿਣ ਵਾਲੇ ਨੇ।
ਅੱਛਾ,
ਵੀ ਛੋਟਾ ਗਰਾਂ ਇਹਨਾਂ ਦਾ ਪੀੜ ਸੀ, ਪਾਦਰੋ ਪਾਦਰੋ ਪੀੜ ਦੇ ਰਹਿਣ ਵਾਲੇ ਸਨ।
ਠੀਕ ਹੈ। ਹੂੰ, ਠੀਕ ਹੈ।
ਅਸੀਂ ਉੱਪਰ ਰਹਿੰਦੇ ਸਾਂ।
ਹੂੰ, ਉਹ ਦੁਕਾਨ ਐ ਸੀ ਉੱਥੇ, ਇੱਕ ਦੋ ਦੁਕਾਨਾਂ ਹੋਰ ਵੀ ਕਿਸੇ ਦੀ ਐ ਸੀ?
ਹਾਂ, ਇੱਕ ਇੱਕ ਦੋ ਦੁਕਾਨਾਂ ਹੋਰ ਵੀ ਸਨ ਤੇ ਇਹ ਦੁਕਾਨ ਕਰਦੇ ਸਨ।
ਹੂੰ ਹੂੰ
ਤੇ ਨੇਤਰ ਸਿੰਘ ਨਾਂ ਸੀ, ਇੱਥੇ ਮਿਲੇ ਰਹਿੰਦੇ ਸਨ, ਗੁਜ਼ਰ ਗਏ ਨੇ ਵਿਚਾਰੇ।
ਅੱਛਾ। ਜਿਸ ਵੇਲੇ ਉਜਾੜੇ ਦਾ ਰੌਲਾ ਪਿਆ ਸੰਤਾਲੀ ਦਾ, ਜਿਹੜੇ ਅਸੀਂ ਸੋਚਦੇ ਹਾਂ ਉਜਾੜਾ ਪੈ ਗਿਆ, ਲੋਕ ਨੱਠਣੇ ਸ਼ੁਰੂ ਹੋ ਗਏ, ਤੁਹਾਨੂੰ ਕਿਸੇ ਨੇ ਪਤਾ ਲੱਗਿਆ ਕਿ ਅਸੀਂ ਇਸ ਨੂੰ ਦੌੜ ਜਾਣਾ, ਹੁਣ ਨੱਠ ਜਾਣਾ?
ਦੇਖੋ ਜੀ, ਰੌਲਾ ਪੈ ਗਿਆ ਨਾ, ਤੇ ਉੱਥੇ ਉਸ ਵੇਲੇ ਇਹ ਹੋਇਆ ਕਿ ਜਿਨ੍ਹਾਂ ਗ੍ਰਾਂ ਦੇ ਵਿੱਚ ਸਿੱਖ ਆਬਾਦੀ ਘੱਟ ਸੀ ਨਾ, ਉਹ ਲੋਕ ਉਹਨਾਂ ਗ੍ਰਾਂ ਵਿੱਚ ਆ ਗਏ ਜਿੱਥੇ ਸਿੱਖਾਂ ਦੀ ਆਬਾਦੀ ਜ਼ਿਆਦਾ ਸੀ, ਜ਼ਿਆਦਾ ਸੀ।
ਹਾਂ। ਹੂੰ ਹੂੰ ਵਧ ਜ਼ਿਆਦਾ ਸੀ, ਇਕੱਠ ਕਰ ਲਿਆ ਆਪਣਾ।
ਤੇ ਛੱਤਰ ਐਸਾ ਸੀ ਤਕਰੀਬਨ ਇੱਥੇ ਮਤਲਬ ਜ਼ਿਆਦਾ ਆਬਾਦੀ ਸਿੱਖਾਂ ਦੀ ਸੀ ਤੇ ਕਾਫੀ ਲੋਕ ਸਾਡੇ ਗ੍ਰਾਂ ਤੇ ਰੋਜ਼ ਤ- ਤਹਿਸੀਲ ਬਾਗ ਜਿਹੜਾ ਹੈੱਡਕੁਆਟਰ ਸੀ, ਤੇ ਉੱਥੇ ਆਰਮੀ ਵਾਲੇ ਨਾਲ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਸਨ, ਹੁੰਦੀਆਂ ਰਹਿੰਦੀਆਂ ਸਨ ਤੇ ਹਾਲਾਤਾਂ ਦਾ ਪਤਾ ਲੱਗਦਾ ਰਹਿੰਦਾ ਸੀ।
ਠੀਕ ਹੈ। ਉੱਥੇ ਪਹੁੰਚ ਗਏ। ਹੂੰ। ਹੁੰਦੀਆਂ ਸੀ, ਠੀਕ ਹੈ। ਹੂੰ। ਹੂੰ।
ਲੇਕਿਨ ਅਸੀਂ ਛੋਟੇ ਸਨ, ਸਾਨੂੰ ਤੇ ਜੀ ਅਨਮੱਲਾ ਗੱਲਾਂ ਸਾਡੇ ਤੱਕ ਕਰਦੇ ਸੁਣ ਸੁਣਦੇ ਰਹਿੰਦੇ ਸਾਂ।
ਪਰ ਬਜ਼ੁਰਗਾਂ ਕੋਲੋਂ ਕਈ ਵਾਰੀ ਸੁਣ ਦੇਖਦੇ ਸਨ ਅਸੀਂ, ਹਾਂ। ਹੂੰ।
ਤੇ ਉਹ ਉਹ ਮਤਲਬ ਹੈ ਇਹ ਅ, ਜਿਸ ਤਰ੍ਹਾਂ ਹੁਣ ਸਾਡੇ ਫਾਦਰ ਸਾਹਿਬ ਆਰਮੀ ਚੋਂ ਰਿਟਾਇਰ ਆਏ ਦੇ ਸਨ, ਇਹ ਸੈਕੰਡ ਵਰਲਡ ਵਾਰ ਚ ਰਹੇ ਆ, ਤੇ ਇਹਨਾਂ ਨੂੰ ਇਹਨਾਂ ਹਾਲਾਤਾਂ ਦਾ ਪੂਰਾ ਪਤਾ ਸੀ।
ਠੀਕ ਹੈ। ਹਾਂ ਹਾਂ। ਠੀਕ ਹੈ।
ਤੇ ਇਹਨਾਂ ਨੂੰ ਤਿੰਨ ਸੌ ਤਿੰਨ ਰਾਈਫਲ ਵੀ ਮਿਲੀ ਹੋਈ ਸੀ, ਹਥਿਆਰਬੰਦ ਸਨ, ਆਰਮੀ ਨੇ ਦਿੱਤੇ ਹੋਏ ਸੀ, ਜਿਹੜੀ ਉਸ ਵੇਲੇ ਆਰਮੀ ਸੀ ਨਾ ਬਾਗ।
ਹਥਿਆਰਬੰਦ ਸਨ, ਠੀਕ ਹੈ। ਹੂੰ। ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਭਈ ਹੁਣ ਰੌਲਾ ਪੈ ਗਿਆ ਤੇ ਅਸੀਂ ਇੱਥੋਂ ਹਿਫਾਜ਼ਤ ਕਰ ਲਓ, ਇਹ ਵਿਚਾਰ ਨਹੀਂ ਬਣਿਆ ਕਿ ਦੌੜ ਜਾਣਾ ਇੱਥੋਂ, ਇਹ ਗੱਲ ਕਦੇ ਨਹੀਂ ਬਣੀ?
ਰੌਲਾ ਪੈ ਗਿਆ ਤੇ ਆਪਣੀ ਹਿਫਾਜ਼ਤ ਵਾਸਤੇ ਜਿਹੜੇ ਜਿਹੜੇ ਨਾ ਨਾ ਇਹ ਨਹੀਂ, ਇਹ ਨਹੀਂ ਬਣਿਆ।
ਇਹ ਕਿਸ ਵੇਲੇ ਬਣੀ ਇਹ ਗੱਲ?
ਇਹ ਜਿਸ ਵੇਲੇ ਮੁਜ਼ੱਫਰਾਬਾਦ ਦੇ ਲੋਕ ਆਏ ਨਾ, ਆਏ, ਉਹਨਾਂ ਦੇ ਮਗਰ ਕਬਾਇਲੀ ਲੱਗੇ ਦੇ ਸਨ।
ਦੌੜ ਕੇ ਆਏ ਸੀ। ਅੱਛਾ, ਠੀਕ ਹੈ।
ਉਹ ਕਬਾਇਲੀਆਂ ਦਾ ਜਿਸ ਵੇਲੇ ਇੱਥੇ ਪਹੁੰਚਣਾ ਹੋਇਆ ਨਾ ਤਹਿਸੀਲ ਬਾਗ ਦੇ ਵਿੱਚ, ਤੇ ਫੇਰ ਜਾ ਕੇ ਤੇ ਆਰਮੀ ਫਿਰ ਆਰ- ਆਰਮੀ ਮਜਬੂਰ ਹੋ ਗਈ, ਕਿਉਂਕਿ ਆਰਮੀ ਕੋਲ।
ਠੀਕ ਹੈ। ਫਿਰ ਇਹ ਫੈਸਲਾ ਕਰ ਲਿਆ ਕਿ ਅਸੀਂ ਇੱਥੋਂ ਦੌੜ ਜਾਣਾ। ਤੁਸੀਂ ਕਿਸ ਵੇਲੇ, ਤੁਹਾਨੂੰ ਯਾਦ ਹੈ ਕਿਸ ਵੇਲੇ ਤੁਹਾਨੂੰ ਉੱਥੋਂ ਦੌੜਨਾ ਸ਼ੁਰੂ, ਘਰ ਛੱਡਣਾ ਪਿਆ?
ਬਿਲਕੁਲ, ਬਿਲਕੁਲ, ਬਿਲਕੁਲ।
ਕਿਸ ਵਕਤ ਨਾਲ?
ਦੇਖੋ, ਇਹ ਰੋਜ਼ ਮੀਟਿੰਗ ਸਵੇਰੇ ਹੁੰਦੀ ਸੀ ਤਹਿਸੀਲ ਬਾਗ, ਜਿਹੜਾ ਕੋਈ ਇੰਚਾਰਜ ਸੀ ਆਰਮੀ ਦਾ, ਜਾਂ ਜਿਹੜੇ ਉੱਥੇ ਇੱਕ ਡਾਕਟਰ ਜੌਹਰ ਸਿੰਘ ਹੁੰਦੇ ਸਨ, ਇੱਕ ਜੱਜ ਮੋਤੀ ਰਾਮ ਹੁੰਦੇ ਸਨ, ਵੱਡੇ ਆਦਮੀ।
ਹਾਂਜੀ ਹਾਂ। ਹੂੰ। ਹੂੰ। ਠੀਕ ਹੈ। ਹੂੰ। ਠੀਕ ਠੀਕ।
ਤੇ ਇਹ ਮਤਲਬ ਹੈ ਕਿ ਆਰਮੀ ਵਾਲੇ ਨਾਲ ਸਲਾਹ ਬੜੀ ਇਹ ਕਰਦੇ ਸਨ।
ਠੀਕ ਹੈ।
ਤੇ ਫਿਰ ਜਿਹੜਾ ਪ੍ਰੋਗਰਾਮ ਬਣਦਾ ਸੀ, ਹਰ ਇੱਕ ਅ, ਗਰਾਂ ਦੇ ਲੋਕ ਜਾਂਦੇ ਸਨ, ਇੱਕ ਇੱਕ ਦੋ ਦੋ ਫੈਸਲੇ ਅਲੱਗ, ਇਸ ਇਹ ਕੋਈ ਕਰਨਾ ਹੈ, ਇਸ ਤਰ੍ਹਾਂ ਕਰਨਾ ਹੈ, ਇਸ ਤਰ੍ਹਾਂ ਕਰੋ।
ਉਹਨਾਂ ਨੂੰ ਆਗਾਹ ਕਰਦੇ ਸਨ, ਇਨਫਾਰਮ ਕਰਦੇ ਸਨ ਕਿ ਬਈ ਇਹ ਕੁਝ ਹੋਣ ਵਾਲਾ ਹੈ। ਠੀਕ ਹੈ। ਫਿਰ ਤੁਸੀਂ ਕਿਸ ਵੇਲੇ ਚਲੇ ਘਰੋਂ? ਸਵੇਰ ਨੂੰ ਚਲੇ, ਸ਼ਾਮ ਦਾ ਵੇਲਾ ਸੀ ਕੋਈ, ਜਿਹੜੇ ਘਰ ਛੱਡਣਾ ਪੈ ਗਿਆ?
ਇਹ ਇਹ ਮਤਲਬ ਮਤਲਬ ਸਵੇਰੇ ਜਦੋਂ ਉਹਨਾਂ ਨੇ ਮੀਟਿੰਗ ਕੀਤੀ ਨਾ ਤਹਿਸੀਲ ਬਾਗ ਕਿ ਭਾਈ ਅੱਜ ਰਾਤ ਨੂੰ ਛੱਡ ਜਾਣਾ ਹੈ, ਚੱਲ ਜਾਣਾ ਹੈ, ਤੇ ਆਰਮੀ ਵਾਲੇ ਕਿਹਾ ਕਿ ਜਿਸ ਵੇਲੇ ਹਨੇਰਾ ਪਵੇਗਾ ਤੇ ਉਸ ਵੇਲੇ ਨਿਕਲ ਜਾਣਾ ਕਰੋ।
ਹਾਂ। ਚੱਲ ਜਾਣਾ ਸੀ। ਠੀਕ ਹੈ। ਚੱਲ ਜਾਏਗਾ। ਤੁਸੀਂ ਵੈਸੇ ਕਦੇ ਆਪਣੀ ਉਸ ਉਮਰ ਵਿੱਚ ਤਹਿਸੀਲ ਬਾਗ ਗਏ ਸੋ?
ਇੱਕ ਦੋ ਦਫਾ ਗਿਆ, ਹਾਂ, ਬਹੁਤੀ ਦਫਾ ਨਹੀਂ ਗਿਆ, ਕਿਉਂਕਿ
ਇੱਕ ਦੋ ਦਫਾ। ਕਿਤਨੇ ਦੂਰ ਤੁਹਾਡੇ ਕੋਲੋਂ ਸੀ ਤਹਿਸੀਲ ਬਾਗ?
ਸਾਡੇ ਘਰ ਤੋਂ ਤਕਰੀਬਨ ਕਹਿੰਦੇ ਹੁੰਦੇ ਸੀ ਪੰਜ ਛੇ ਮੀਲ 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 ਆ।
ਪੰਜ ਛੇ ਪੰਜ ਛੇ ਮੀਲ ਸੀ। ਪੰਜ ਛੇ ਮੀਲ ਸੀ।
ਹਾਂ,
ਤੇ ਸ਼ਾਮ ਨੂੰ ਤੁਸੀਂ ਉੱਥੋਂ ਚੱਲਣਾ ਸ਼ੁਰੂ ਕਰਤਾ, ਕੋਈ ਸਮਾਨ ਬਸਤਰ ਨਾਲ ਚੁੱਕਿਆ ਆਪਣਾ ਬੰਨਿਆ?
ਜੋ ਕੁਝ ਮਤਲਬ ਹੈ ਚੁੱਕ ਸਕਦੇ ਸੀ।
ਅੱਛਾ।
ਤੇ ਉਹ
ਕੋਈ ਭਾਰਾ ਸਮਾਨ ਜਾਂ ਛੋਟਾ ਮੋਟਾ ਸਮਾਨ ਹੈ, ਕੋਈ ਰਾਸ਼ਨ ਪਾਣੀ?
ਇੱਕ ਇੱਕ ਅੱਧਾ ਕੰਬਲ
ਅੱਛਾ, ਠੀਕ ਹੈ।
ਤੇ ਜਾਂ ਥੋੜੀ ਕੇ।
ਤੁਸੀਂ ਆਪੇ ਚੱਲਦੇ ਆਏ ਹੋਣੇ, ਗਿਆਰਾਂ ਸਾਲ ਦਾ ਬੱਚਾ ਤੇ ਚੱਲ ਲੈਂਦਾ ਹੈ, ਹੈ ਨਾ, ਚੱਲ ਜਾਏ।
ਹਾਂ ਹਾਂ ਹਾਂ, ਉਸ ਵੇਲੇ ਤਾਂ ਠੀਕ ਸਭ ਠੀਕ।
ਸਿਹਤ ਵੀ ਠੀਕ ਹੋਣੀ ਹੈ, ਗਿਆਰਾਂ ਸਾਲ ਦਾ ਬੱਚਾ ਠੀਕ ਹੀ ਹੁੰਦਾ ਹੈ ਨਾ, ਐਕਟਿਵ ਹੁੰਦਾ ਹੈ।
ਨਹੀਂ ਨਹੀਂ, ਛੋਟੇ ਸੱਤ ਸੱਤ ਅੱਠ ਸਾਲ ਦੇ ਹੀ ਟੁਰਦੇ ਆਏ ਜੀ।
ਟੁਰਦੇ ਆਏ, ਟੁਰਦੇ ਆਏ।
ਸਰਦਾ ਸਰਦਾ।
ਤੁਹਾਨੂੰ ਕੋਈ ਸਮਾਨ ਚੁੱਕਣਾ ਪਿਆ, ਕੋਈ ਥੋੜਾ ਬਹੁਤਾ ਕੰਬਲ ਸ਼ੰਬਲ, ਕੋਈ ਆਟਾ ਚਾਵਲ? ਨਹੀਂ?
ਨਹੀਂ, ਆਟਾ ਚਾਵਲ ਨਹੀਂ, ਕੋਈ ਕੰਬਲ ਕੁੰਬਲ ਰੱਖਿਆ ਹੋਣਾ ਹੈ, ਚਾਦਰ ਵਗੈਰਾ ਕੋਈ ਰੱਖੀ ਹੋਣੀ ਹੈ।
ਕੰਬਲ ਕੁੰਬਲ ਚੁੱਕੇ। ਤੇ ਉੱਥੋਂ ਕਿਤਨਾ ਸੀ ਤੁਹਾਡੇ ਗਰਾਂ ਤੋਂ ਚੱਲ ਕੇ ਪੁੰਛ ਤੱਕ ਪਹੁੰਚਣ ਲਈ ਕਿੰਨਾ ਟਾਈਮ ਲੱਗਿਆ ਤੁਹਾਨੂੰ?
ਦੇਖੋ ਜੀ, ਰਾਤੀ ਜਿਹੜੇ ਹਨੇਰਾ ਪਿਆ ਨੂੰ ਟਾਈਮ ਦਾ ਪਤਾ ਘੜੀਆਂ ਹੁੰਦੀਆਂ ਨਹੀਂ ਸਨ।
ਚਲੋ ਸ਼ਾਮ ਲਾ ਲਈਏ ਛੇ ਵਜੇ ਸਹੀ। ਹੂੰ।
ਜਿਹੜੇ ਮਤਲਬ ਕੱਤਕ ਦਾ ਮਹੀਨਾ ਸੀ, ਵੀਹ ਇੱਕੀ ਕੱਤਕ, ਵੀਹ ਇੱਕੀ ਕੱਤਕ ਦਾ ਸੀ।
ਕੱਤਕ ਮਹੀਨਾ ਸੀ, ਹਾਂ। ਤੇਈ ਅਕਤੂਬਰ ਸੀ, ਹਾਂ। ਹਾਂ, ਠੀਕ ਠੀਕ।
ਤੇ ਉਸ ਵੇਲੇ ਸ਼ਾਮੀ ਜਿਹੜਾ ਹਨੇਰਾ ਪਿਆ ਨਾ, ਉਸ ਵੇਲੇ ਘਰੋਂ ਨਿਕਲਿਆ।
ਚੱਲਣਾ ਸ਼ੁਰੂ ਕੀਤਾ। ਹੂੰ।
ਤੇ ਘਰੋਂ ਨਿਕਲਣ ਨਾਲ ਇਹ ਇਹ ਕਿ ਸਾਡੇ ਫਾਦਰ ਸਾਹਿਬ ਦਾ ਆਰਮੀ 'ਚ ਆਉਣ ਦਾ ਇਹ ਫਾਇਦਾ ਹੋਇਆ ਕਿ ਇਹਨਾਂ ਨੇ ਸਾਰਾ ਕੁਝ ਦੇਖਿਆ ਤਾਂ ਸੀ ਪਹਿਲਾਂ ਸੈਕੰਡ ਵਰਲਡ ਵਾਰ ਦਾ।
ਠੀਕ ਠੀਕ। ਥੋੜਾ ਐਕਸਪੀਰੀਅੰਸ ਹੈ ਸੀ ਇਸ ਗੱਲ ਦਾ।
ਉਹਨਾਂ ਇਹ ਹਨੇਰਾ ਪੈਣ ਦੇ ਨਾਲ ਹੀ ਮਤਲਬ ਸਾਰਿਆਂ ਨੂੰ, ਜਿਹੜੇ ਲੋਕ ਸਾਡੇ ਘਰ ਵੀ ਸਨ,
ਹੂੰ। ਕਾਫਲੇ ਰੂਪ ਵਿੱਚ ਚਲੇ, ਕਾਫਲਾ ਚੱਲਿਆ।
ਅਸੀਂ ਅਸੀਂ ਮਤਲਬ ਕਾਫਲੇ ਦੇ ਅਗਲੇ ਹਿੱਸੇ ਵਿੱਚ ਹੀ ਨਿਕਲੇ ਹਾਂ, ਅਗਲੇ ਹਿੱਸੇ 'ਚ।
ਅਗਲੇ ਵਿੱਚ ਚਲੇ। ਕਿਤਨਾ ਬੜਾ ਕਾਫਲਾ ਸੀ? ਕੋਈ ਪੰਜ ਸੱਤ ਸੌ ਆਦਮੀ ਦਾ ਜ਼ਿਆਦਾ?
ਨਹੀਂ ਜੀ, ਜ਼ਿਆਦਾ ਹੋਣਾ ਹੈ, ਪੂਰੀ ਤਹਿਸੀਲ ਬਾਗ ਸੀ।
ਜ਼ਿਆਦਾ ਹੋਣਾ। ਅੱਛਾ ਅੱਛਾ ਅੱਛਾ।
ਪੂਰੀ ਕਾਫੀ ਲੋਕ ਨੇ।
ਕਾਫੀ ਕਾਫੀ ਲੋਕ ਸੀ। ਤੇ ਫਿਰ ਕੁਦਰਤੀ ਛੋਟਾ ਰਸਤਾ ਹੋਣਾ, ਪਗਡੰਡੀ ਹੋਣੀ ਹੈ, ਚੱਲਣ ਵੀ ਦਿੱਕਤ ਆਉਂਦੀ ਹੋਣੀ ਹੈ।
ਅਸੀਂ ਅੱਗੇ ਅੱਗੇ ਆਏ ਨਾ,
ਪਰ ਜਿਹੜੇ ਬਾਕੀ ਲੋਕਾਂ ਨੂੰ ਦਿੱਕਤ ਆਈ ਹੋਣੀ ਹੈ ਨਾ?
ਬਹੁਤ ਜ਼ਿਆਦਾ ਦਿੱਕਤ ਆਈ। ਇਹ ਜਿਹੜੇ ਮੈਂ ਤੁਹਾਨੂੰ ਜਿਹੜੇ ਮੈਂ ਤੁਹਾਨੂੰ ਨਾਮ ਦੱਸੇ ਨਾ, ਡਾਕਟਰ ਜਵਾਹਰ ਸਿੰਘ, ਜੱਜ ਮੋਤੀ ਰਾਮ ਵਗੈਰਾ, ਜਾਂ ਬਾਗ ਦੇ ਜਿਹੜੇ ਲੋਕ ਬਾਕੀ ਲੋਕ ਸਨ, ਉਹਨਾਂ ਨੂੰ ਇਹ ਸੀ ਵੀ ਸਾਡੇ ਪਿੱਛੇ ਆਰਮੀ ਚੱਲ ਰਹੀ ਹੈ।
ਰਸ਼ ਹੋਣਾ ਹੈ। ਹਾਂ। ਠੀਕ ਠੀਕ। ਹੂੰ। ਹੂੰ। ਠੀਕ ਹੈ ਠੀਕ ਹੈ।
ਉਹ ਲਾਪਰਵਾਹ ਰਹੇ, ਉਹ ਪਿੱਛੇ ਪਿੱਛੇ ਰਹੇ।
ਅੱਛਾ। ਹੂੰ।
ਤੇ ਰੈੜਾ ਰੈੜਾ ਜਗ੍ਹਾ ਆਉਂਦੀ ਹੈ, ਸੁਣਿਆ ਹੋਣਾ ਤੁਸੀਂ ਰੈੜਾ।
ਠੀਕ ਹੈ। ਹਾਂ, ਸੁਣਿਆ ਦਾ।
ਤੇ ਉੱਥੇ ਮਤਲਬ ਇਹਨਾਂ ਨੂੰ ਇਹਨਾਂ ਕਬਾਇਲੀਆਂ ਨੇ ਘ- ਘੇਰਾ ਪਾ ਲਿਆ, ਜਾਂ ਜਿਹੜੇ ਅਹ, ਦੇਸੀ ਲੋਕ ਮੁਸਲਮਾਨ ਵੀ ਸਨ, ਉਹ ਵੀ ਉਹਨਾਂ ਕਬਾਇਲੀਆਂ ਨਾਲ ਮਿਲ ਗਏ।
ਘੇਰਾ ਵੀ ਪਾ ਲਿਆ। ਹਾਂ। ਨਾਲ ਮਿਲ ਗਏ ਉਹਨਾਂ ਦੇ। ਹੂੰ।
ਇਹ ਘੇਰਾ ਪਿਆ, ਉੱਥੇ ਕਾਫੀ ਸਾਰਾ ਨੁਕਸਾਨ ਹੋਇਆ, ਜਿੱਥੇ ਕਿ ਡਾਕਟਰ ਜਵਾਹਰ ਸਿੰਘ, ਜੱਜ ਮੋਤੀ ਰਾਮ ਵਗੈਰਾ, ਉਹਨਾਂ ਦੇ ਫੈਮਿਲੀ ਦੇ ਬੰਦੇ ਕਾਫੀ ਉੱਥੇ ਮਾਰੇ ਗਏ ਬਹੁਤ ਲੋਕ।
ਕੋਈ ਮਾਰੇ ਵੀ ਗਏ। ਤੁਹਾਡੀ ਅੱਖਾਂ ਸਾਹਮਣੇ ਵੀ ਕੋਈ ਐਸਾ ਹਾਦਸਾ ਵਾਪਰਿਆ ਵਾਪਰਿਆ ਜਿਹੜਾ ਤੁਸੀਂ ਦੇਖਿਆ ਹੋਵੇ ਆਪਣੀ ਅੱਗੇ ਅੱਗੇ ਆਏ, ਤੁਹਾਡੇ ਨਾਲ ਕੋਈ ਐਸਾ ਹਾਦਸਾ ਨਹੀਂ ਵਾਪਰਿਆ?
ਨਹੀਂ, ਅਸੀਂ ਅੱਗੇ ਅੱਗੇ ਆਏ ਨਾ। ਅਸ ਨਾ ਨਾ ਸਾਨੂੰ ਕੋਈ ਪਤਾ ਨਹੀਂ। ਅਸੀਂ ਇੱਥੇ ਜਿਹੜਾ ਤੋਲੀ ਹਾਂ, ਸੁਣਿਆ, ਤੋਲੀ ਪੀਰ ਦੇ ਉੱਪਰ ਟਾਪ ਤੇ ਪੁੱਜੇ ਨਾ, ਉਸ ਮਸੇ
ਬਾਅਦ ਹੀ ਸੁਣਿਆ ਜੇ ਗੱਲ ਉੱਥੇ ਹੋ ਗਈ ਹੈ। ਠੀਕ ਹੈ। ਤੇ ਕਿਤਨੀ ਦੇਰ ਬਾਅਦ ਪਹੁੰਚੇ ਹੋ ਪੁੰਛ ਫਿਰ ਤੁਸੀਂ? ਦੋ ਤਿੰਨ ਲੱਗ ਗਏ ਹੋਣੇ ਕਿ ਜ਼ਿਆਦਾ?
ਦੇ ਹੁਣ ਸ਼ਾਮੀ ਚੱਲਿਆ ਨਾ, ਤੇ ਸਵੇਰੇ ਟਾਪ ਤੇ ਪੁੱਜੇ ਅ, ਅ, ਤੋਲੀ ਪੀਰ।
ਠੀਕ ਹੈ। ਹਾਂ। ਧੋਲੀ ਪੀਰ ਦੇ। ਠੀਕ ਹੈ।
ਤੋਲੀ ਪੀਰ ਤੇ ਉਸ ਵੇਲੇ ਸੂਰਜ ਚੜ੍ਹਿਆ ਸੀ, ਸਵੇਰੇ ਚੜ੍ਹਿਆ ਸੀ ਉਸੇ।
ਸਵੇਰ ਹੋ ਗਈ। ਅੱਛਾ। ਹੂੰ।
ਤੇ ਉਹ ਉੱਥੇ ਸਾਡੇ ਬੈਠੇ ਨੇ, ਸਾਡੇ ਕੇ ਚਾਰ ਪੰਜ ਆਰਮੀ ਦੇ ਬੰਦੇ ਸਨ ਉੱਥੇ, ਮਤਲਬ ਪੋਜੀਸ਼ਨ ਲੈ ਕੇ।
ਹੂੰ। ਜਿਹੜੀ ਮਹਾਰਾਜਾ ਦੀ ਫੌਜ ਦੇ ਬੰਦੇ ਸਨ।
ਆਹੋ, ਇਹ ਮਾਰੇ ਫੌਜ ਦੇ ਬੰਦੇ ਸਨ।
ਠੀਕ। ਹੂੰ।
ਤੇ ਸਾਡੇ ਸਾਹਮਣੇ ਅ, ਉੱਪਰ ਟੇਕ ਅ, ਮਤਲਬ ਉੱਚੀ ਪਹਾੜੀ ਸੀ, ਜਿੱਥੋਂ ਸਾਡਾ ਗ- ਰਸਤਾ ਸੀ ਨਾ, ਉਹਦੇ ਸਾਹਮਣੇ ਉੱਪਰ ਦੋ ਮੁਸਲਮਾਨ ਉਹ ਦੌੜਦੇ ਆਏ, ਸਾਡੇ ਸਾਹਮਣੇ ਆਏ ਤੇ ਉਹਨਾਂ ਕੋਲ ਰਾਈਫਲਾਂ ਸਨ।
ਹੂੰ। ਠੀਕ ਹੈ। ਹੂੰ। ਹੂੰ। ਠੀਕ ਹੈ।
ਉਹਨਾਂ ਸਾਹਮਣੇ ਆ ਕੇ ਫਾਇਰ ਕੀਤੇ।
ਫਾਇਰ ਕੀਤੇ ਉੱਥੇ।
ਐਸਾ ਮਤਲਬ ਕੋਈ ਉਹ ਅ, ਦੇਸੀ ਅ, ਬੰਦੂਕਾਂ ਪੁਰਾਣੀ, ਉਹ ਇੱਕ ਆਹ, ਉਹ ਦੋਨਾਂ ਨੇ ਇੱਕ ਇੱਕ ਫਾਇਰ ਕੀਤਾ ਤੇ ਮੁੜ ਕੇ ਵਾਪਸ।
ਉਹ ਪੁਰਾਣੀਆਂ ਜਿਹੜੀਆਂ ਬਰੂਦ ਭਰ ਕੇ ਚਲਾਉਣ ਵਾਲੀਆਂ। ਹੂੰ। ਉਹ ਵਾਪਸ ਚਲੇ ਗਏ।
ਇਹ ਅਸਾਂ ਦੇਖਿਆ।
ਅੱਛਾ।
ਤੇ ਨਾ, ਉਸ ਨਾਲ ਕੋਈ ਨੁਕਸਾਨ, ਉਹ ਫਿਰ ਉਹਨਾਂ ਨੇ ਫਾਇਰ ਕਰਨ ਵਾਲੇ ਹੋਇਆ ਕਿ ਆਰਮੀ ਵਾਲਿਆਂ ਨੇ ਫਿਰ ਉਹਨੂੰ ਫਾਇਰਿੰਗ ਕੀਤੀ।
ਨੁਕਸਾਨ ਨਹੀਂ ਹੋਇਆ ਉਸ ਨਾਲ? ਠੀਕ ਹੈ। ਜੋ ਵੀ ਫਾਇਰਿੰਗ ਕੀਤੀ। ਜਿਹੜੇ ਤੁਹਾਡੇ ਤੁਸੀਂ ਲੋਕ ਆਏ ਹੋ ਕਾਫਲੇ 'ਚ, ਉਹਨਾਂ 'ਚ ਕੋਈ ਹਥਿਆਰਬੰਦ ਲੋਕ ਐ ਸਨ, ਬੰਦੂਕਾਂ ਵਾਲੇ ਜਾਂ ਕੋਈ ਕਿਰਪਾਨਾਂ ਵਾਲੇ, ਤਲਵਾਰਾਂ ਵਾਲੇ?
ਮਤਲਬ ਹੈ ਜਿਸ ਨੂੰ ਸਾਡੇ ਫਾਦਰ ਸਾਹਿਬ ਨੂੰ ਰਾਈਫਲ ਮਿਲੀ ਸੀ।
ਇਹ ਨਾਲ ਲੈ ਕੇ ਆਏ ਆਪਣੀ। ਹੋਰ ਲੋਕਾਂ ਕੋਲ ਵੀ ਐ ਸਨ?
ਹੋਰ ਨਾ ਲੋਕਾਂ ਜਿਹੜੇ ਫਾਇਰ ਜਿਹੜੇ ਸਨ ਨਾ ਆਰਮੀ ਦੇ ਰਿਟਾਇਰ।
ਕੋਈ ਫਾਇਰ ਕਰਨ ਦਾ ਕਦੇ ਮੌਕਾ ਨਹੀਂ ਬਣਿਆ ਰਸਤੇ 'ਚ, ਕੋਈ ਐਸਾ ਮੁਕਾਬਲਾ ਨਹੀਂ ਹੋਇਆ?
ਨਾ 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 ਨਾ, ਉਹਨਾਂ ਤੇ ਨਾ ਅਸੀਂ ਐ ਪਹਿਲੇ ਅੱਗੇ ਅੱਗੇ।
ਨਾਲ ਲੈ ਕੇ ਆਏ। ਫਿਰ ਤੁਸੀਂ ਧੋਲੀਪੁਰ ਤੋਂ ਸਵੇਰੇ ਜਿਹੜੇ ਫਿਰ ਕਿੰਨੀ ਦੇਰ ਬਾਅਦ ਪਹੁੰਚੇ ਪੁੰਛ ਆ ਕੇ?
ਅਸੀਂ ਦੇਖੋ ਜੀ ਇੱਥੇ ਨਾ ਪੁੰਛ ਦੇ ਅਹ, ਪਰ ਜਿਹੜੇ ਪਿੰਡ ਆਉਂਦੇ ਨੇ ਦੋ ਤਿੰਨ, ਉਹ ਉਹਨਾਂ ਤੋਂ ਪਿੱਛੇ ਹੀ ਸਾਂ, ਸਾਨੂੰ ਹਨੇਰਾ ਪੈ ਗਿਆ।
ਹੂੰ ਹੂੰ ਸ਼ਾਮ ਹੋ ਗਈ। ਮਤਲਬ ਇੱਕ ਦਿਨ ਚੱਲ, ਰਾਤ ਚਲੇ, ਮੁੜ ਦਿਨ ਵੀ ਚਲੇ, ਫਿਰ ਰਾਤ ਪੈ ਗਈ।
ਸ਼ਾਮ ਫਿਰ ਰਾਤ ਪੈ ਗਈ। ਫਿਰ ਮਤਲਬ ਚਾਲ ਆਸਤਾ ਸੀ ਨਾ, ਜਨਾਨੀਆਂ ਜਨਾਨੀਆਂ ਸਨ, ਸਮ ਬੱਚੇ ਸਨ, ਫਿਰ ਸਮਾਨ ਸਮੂਨ ਹੀ ਚੁੱਕਿਆ ਸੀ ਲੋਕਾਂ ਨੇ।
ਕਾਫੀ ਦੂਰ ਹੀ ਹੋਇਆ ਫਿਰ ਤੇ ਹੈਂ। ਚਾਲ ਵੀ ਆਸਤਾ ਸੀ, ਕਾਫਲਾ ਵੀ ਵੱਡਾ ਸੀ, ਬੱਚੇ ਵੀ ਸਨ। ਹੂੰ ਠੀਕ ਠੀਕ ਠੀਕ। ਹੂੰ
ਤੇ ਤੇ ਉਹ ਫਿਰ ਮ- ਉੱਥੇ ਰਾਤੀ ਉਸ ਇਕੱਠੇ ਵੀ ਰਹੇ ਸੀ।
ਉੱਥੇ ਟਿਕੇ ਰਹੇ। ਉੱਥੇ ਤੋਂ ਸੇਫ ਸਮਝਿਓ ਕਿ ਸੇਫ ਹੈ ਇੱਥੇ ਰਹਿਣਾ?
ਉੱਥੇ ਇਕੱਠੇ। ਹਾਂ, ਫਿਰ ਉਹ ਉਹ ਲੋਕ ਜਿਸ ਵੇਲੇ ਉਹਦੇ ਵਾਸਤੇ ਆਇਆ ਨਾ ਵੀ ਤੋਲੀ ਪੀਰ ਤੋਂ ਉਰੇ ਲੰਘੇ ਆ, ਤੇ ਉੱਥੇ ਅਹ, ਕਈ ਜਗ੍ਹਾ ਇਹ ਬੋਰਡ ਲਾਏ ਸੀ ਲਿਖ ਕੇ, ਇਧਰ ਅਮਾਨ ਹੈ, ਅਮ ਅਮਨ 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 ਅਮਾਨ ਹੈ।
ਹੂੰ ਠੀਕ। ਹੂੰ ਹੂੰ ਇਧਰ ਬਿਲਕੁਲ ਅਮਨ ਹੈ, ਅਮਨ ਸ਼ਾਂਤੀ ਹੈ। ਅੱਛਾ ਅੱਛਾ। ਇਹ ਕਿਸ ਨੇ ਲਾਇਸੈਂਸ ਬੋਰਡ ਐਡਮਿਨਿਸਟ੍ਰੇਸ਼ਨ ਨੇ ਜਾਂ ਆਰਮੀ ਆਰਮੀ ਨੇ?
ਨਾ ਨਾ, ਲੋਕਾਂ ਨੇ ਲੋਕਾਂ ਨੇ ਲੋਕਾਂ ਲੋਕਾਂ ਨੇ ਜਿਹੜੇ ਉੱਥੇ ਰਹਿਣ ਵਾਲੇ ਸਨ,
ਲੋਕਾਂ ਨੇ, ਲੋਕਾਂ ਨੇ। ਇੱਥੇ ਰਹਿ ਸਕਦੇ ਹੋ, ਸੇਫ ਹੈ, ਕੋਈ ਪਰੇਸ਼ਾਨੀ ਨਹੀਂ ਹੈ।
ਮਤਲਬ ਇੱਥੇ ਲੜਾਈ ਝਗੜਾ ਨਹੀਂ ਕਰਨਾ, ਇਹ ਅਮਨ।
ਠੀਕ। ਅੱਛਾ, ਫਿਰ ਪੁੰਛ ਆ ਕੇ ਤੁਸੀਂ ਚਲੇ ਰੁਕੇ ਹੋ ਤੁਸੀਂ, ਤੇ ਫਿਰ ਪੁੰਛ ਕਿੱਥੇ ਰੁਕੇ ਹੋ ਆ ਕੇ?
ਉੱਥੋਂ ਫਿਰ ਚੱਲ ਕੇ ਨਾ ਸਵੇਰੇ ਰਾਤੀ ਉੱਥੇ ਰਿਹਾ, ਰੋਟੀਆਂ ਪਾਣੀਆਂ ਟੋਕੇ, ਜਿਹੜਾ ਆਪਣਾ ਰਾਸ਼ਨ ਉੱਥੇ ਲਿਆਂਦਾ ਸੀ, ਕੋਈ ਪਕਾ ਕੇ ਲਿਆਇਆ ਸੀ, ਕੋਈ ਪਕਾਇਆ ਖਾਧਾ।
ਹੂੰ ਕੋਈ ਪਕਾਇਆ, ਕੋਈ ਖਾਧਾ, ਕੋਈ ਠੀਕ ਹੈ। ਹੂੰ
ਤਾਂ ਉੱਥੋਂ ਅ, ਸਵੇਰੇ ਚੱਲੇ ਹਾਂ ਤੇ ਫਿਰ ਆਏ ਹਾਂ ਜਿੱਥੇ ਅੱਜ ਕੱਲ੍ਹ ਹਵਾਈ ਗਰਾਊਂਡ ਬਣਿਆ ਦਾ ਨਾ, ਉੱਥੇ ਰੁਕੇ ਦੇ ਇਹ ਸਾਰਾ ਅ, ਕਬਰਸਤਾਨ ਹੁੰਦਾ ਸੀ।
ਉੱਥੇ ਰੁਕੇ ਆ ਕੇ। ਤੇ ਫਿਰ ਪੁੰਛ ਤੋਂ ਚੋਂ ਕਿੰਨੇ ਦਿਨ ਤੁਹਾਨੂੰ ਕਿੰਨੇ ਦੇਰ ਰੁਕਣਾ ਪੈ ਗਿਆ ਤੇ ਪੁੰਛ ਵਿੱਚ?
ਪੁੰਛ ਫਿਰ ਉੱਥੇ ਮਤਲਬ ਸੰਤਾਲੀ ਤੋਂ ਲੈ ਕੇ ਇਕਵੰਜਾ ਤੱਕ ਅਸੀਂ ਪੁੰਛ ਹੀ ਰਹੇ ਹਾਂ, ਪੁੰਛ ਰਹੇ ਹਾਂ।
ਚਾਰ ਸਾਲ ਪੁੰਛ ਰਹੇ। ਫਿਰ ਤੁਹਾਨੂੰ ਉਸ ਤੋਂ ਬਾਅਦ ਜੰਮੂ ਸ਼ਿਫਟ ਕੀਤਾ ਗਿਆ।
ਹਾਂ,
ਸ਼ਿਫਟ ਹੋਏ ਆਪੇ ਹੀ, ਆਪੇ ਆ ਗਏ?
ਨਹੀਂ ਨਹੀਂ, ਫਿਰ ਉਹ ਮੈਂ ਤਾਂ ਸੁਣਿਆ ਕਿ ਸਾਡੇ ਸਾਰੇ ਮ- ਰਿਸ਼ਤੇ ਨਾਤੇ ਬਰਾਦਰੀ ਸਭ ਆ ਗਿਆ ਸੀ, ਅਸੀਂ ਇਕੱਲੇ ਹੀ ਸਾਂ ਉੱਥੇ।
ਇਧਰ ਆਏ ਸੀ ਨਾ। ਠੀਕ ਠੀਕ ਠੀਕ।
ਤੇ ਸਾਡੇ ਤਾਇਆ ਸੀ- ਤਾਇਆ ਜੀ ਸਨ ਨਵਾਂ ਸ਼ਹਿਰ।
ਅੱਛਾ, ਤੁਸੀਂ ਵੀ ਆ ਗਏ। ਤੇ ਇੱਥੇ ਆ ਕੇ ਤੁਸੀਂ ਫਿਰ ਵਸੇਵਾ ਆਪਣਾ ਕਿਹੜੀ ਜਗ੍ਹਾ ਕੀਤਾ?
ਉੱਥੋਂ ਆ ਕੇ ਫਿਰ ਅਸੀਂ ਨਵਾਂ ਸ਼ਹਿਰ ਰਹੇ ਹਾਂ, ਤਾਇਆ ਦੇ ਘਰ।
ਨਵਾਂ ਸ਼ਹਿਰ ਰਹੇ। ਠੀਕ ਹੈ।
ਤੇ ਜਿਸਲੇ ਗਰਮੀਆਂ ਆਈਆਂ ਤਾਂ ਬਜ਼ੁਰਗਾਂ ਨੂੰ ਸਾਡੇ ਮਾਤਾ ਜੀ ਉਸ ਬਰਗਰ- ਗਰਮੀ ਸ- ਸਾਰੇ ਨਹੀਂ ਸੁਣ ਸਕਦੇ, ਠੰਡੇ ਲੱਗੇ, ਫਿਰ ਉਹ ਬ- ਤੰਗ ਪੈ ਗਏ ਤੇ ਕਹਿਣ ਲੱਗੇ ਵੀ ਮੇਰਾ ਤਾਂ ਇੱਥੇ ਰਹਿਣਾ ਮੁਸ਼ਕਿਲ ਹੈ, ਫਿਰ ਚਲੇ ਗਏ ਬਟੋਤ।
ਅੱਛਾ, ਉਹ ਠੰਡੇ ਇਲਾਕੇ ਦੇ ਲੋਕ ਸਨ। ਹਾਂ। ਅੱਛਾ। ਬਟੋਤ। ਤੁਹਾਨੂੰ ਜਿਹੜੀ ਸਰਕਾਰੀ ਜ਼ਮੀਨ ਮਿਲੀ ਬਟੋਤ ਵਿੱਚ ਮਿਲੀ?
ਬਟੋਤ ਮਿਲੇ, ਉੱਥੇ ਰਹਿਣ ਲੱਗ ਪਏ।
ਉੱਥੇ ਜਾ ਕੇ ਰਹਿਣ ਲੱਗ ਪਏ। ਤੁਸੀਂ ਫਿਰ ਜਿਸ ਵੇਲੇ ਆਪਣਾ ਕੰਮਕਾਜ ਸ਼ੁਰੂ ਕੀਤਾ ਤੇ ਕੀ ਕੰਮਕਾਜ ਕਰਨ ਲੱਗ ਪਏ ਸੋ, ਕਿੱਦਾਂ ਕੀ ਸ਼ੁਰੂ ਕੀਤਾ ਸੀ?
ਦੇਖੋ ਜੀ, ਪਿਤਾ ਜੀ ਸਾਡੇ ਦਾ ਆਰਮੀ ਮਲੇਸ਼ੀਆ ਛੋੜ ਕੇ ਆ ਗਏ ਤੇ ਉਹਨਾਂ ਦੀ ਕੋਈ ਸਿਹਤ ਵੀ ਖਰਾਬ ਹੋ ਗਈ ਤੇ ਘਰ ਹੀ ਮੈਂ ਸਾਂ ਵੱਡਾ।
ਠੀਕ ਹੈ। ਹਾਂ ਹਾਂ। ਠੀਕ ਹੈ। ਤੁਸੀਂ ਵੱਡੇ ਸਾਰੇ, ਤੁਹਾਨੂੰ ਜ਼ਿੰਮੇਵਾਰੀ ਜ਼ਿਆਦਾ ਤੁਹਾਡੇ ਸੀ।
ਤੇ ਸਕੂਲ ਪੜ੍ਹਦੇ ਸਾਂ ਬਟੋਤ,
ਠੀਕ ਹੈ।
ਸੱਤਵੀਂ ਤੱਕ ਸਕੂਲ ਹੁੰਦਾ ਸੀ।
ਠੀਕ ਹੈ।
ਤੇ ਹੁਣ ਮਜਬੂਰੀ ਐਸੀ ਹੋਵੇ ਕਿ ਮੈਨੂੰ ਸੱਤਵੀਂ ਵਿੱਚ ਪੜ੍ਹਦਿਆਂ ਪੜ੍ਹਦੇ ਹੀ ਆ
ਪੜ੍ਹਾਈ ਛੱਡ ਕੇ ਕੰਮ ਕਰਨਾ ਪੈ ਗਿਆ।
ਮਜ਼ਦੂਰੀ ਕਰਨੀ ਪੈ ਗਈ, ਕੰਮ ਕੀ ਕਰਨਾ ਸੀ ਉੱਥੇ ਉਹ ਮਜ਼ਦੂਰੀ ਸੀ।
ਮਜ਼ਦੂਰੀ ਕਰਨੀ ਪਈ। ਅੱਛਾ, ਉਸ ਵੇਲੇ ਮਜ਼ਦੂਰੀ ਸੀ ਬਹੁਤ ਸਾਰੀ। ਹਾਂ, ਠੀਕ ਹੈ।
ਉਹ ਜੰਗਲੀ ਥੋੜ੍ਹਾ ਕੰਮ ਜਿਹਾ ਨਿਕਲਿਆ, ਮੈਨੂੰ ਪਤਾ ਲੱਗਾ, ਮੈਂ ਵੀ ਚਲਾ ਗਿਆ।
ਹਾਂ। ਠੀਕ। ਹਾਂ।
ਤੇ ਉੱਥੇ ਉਹ ਮਤਲਬ ਹਫ਼ਤਾ ਮਨਾਉਂਦੇ ਹੁੰਦੇ ਸੀ ਸਕੂਲ ਵੱਲੋਂ, ਤੇ ਉਸ ਹਫ਼ਤੇ ਵਿੱਚ ਸੱਤ ਦਿਨ ਮਤਲਬ ਬਾਜ਼ਾਰ ਜ਼ਰੂਰ ਕੱਢਣਾ, ਫਿਰ ਬੋਲਣਾ ਚਾਲਣਾ, ਉਹ ਫਿਰ ਸਾਰੇ ਕੋਲੋਂ ਅੱਗੇ ਅੱਗੇ ਹੀ ਵਾਹਿਗੁਰੂ ਦੀ ਮਿਹਰ, ਵਾਹਿਗੁਰੂ ਦੀ ਮਿਹਰ ਸੀ।
ਠੀਕ ਹੈ। ਹੂੰ ਠੀਕ ਹੈ। ਠੀਕ। ਹੂੰ ਤੁਸੀਂ ਰਹੇ। ਠੀਕ ਠੀਕ।
ਤੇ ਉਹ ਤਕਰੀਬਨ ਕਾਫੀ ਲੋਕ ਜਾਣ ਪਛਾਣ ਵਾਲੇ ਹੋ ਗਏ।
ਅੱਛਾ, ਠੀਕ ਹੈ।
ਤੇ ਉਹ ਰੇਂਜ ਅਫੀਸਰ ਸੀ ਜੰਗਲਾਤ ਦਾ, ਤੇ ਉਹਨੇ ਜੰਗਲ 'ਚ ਇੱਕ ਰਸਤਾ ਬਣਾਉਣਾ ਲੱਗ ਆਇਆ, ਉੱਥੇ ਉਹਨੇ ਕੰਮ ਲਾਇਆ, ਮੈਨੂੰ ਪਤਾ ਲੱਗਾ, ਮੈਂ ਚਲਾ ਗਿਆ।
ਹੂੰ ਠੀਕ ਹੈ। ਠੀਕ।
ਉਹ ਮੈਨੂੰ ਦੇਖ ਕੇ ਕਹਿੰਦੇ, ਕਾਕਾ, ਤੁਸੀਂ ਕਿਉਂ ਆ ਗਏ ਹੋ? ਤੁਸੀਂ ਕਿਸ ਤਰ੍ਹਾਂ ਆ ਗਏ?
ਹੂੰ।
ਹੁਣ ਮੈਨੂੰ ਉਹਨੂੰ ਕੀ ਦੱਸਾਂ ਮੈਂ ਕਿਉਂ ਆ ਗਿਆ, ਕਿ ਮਜਬੂਰੀ ਹੈ ਮੈਨੂੰ, ਕਿ ਮੈਂ ਚੁੱਪ ਹੋ ਗਿਆ।
ਆ ਮੇਰੇ ਘਰ ਦੀ ਕੀ ਮਜਬੂਰੀ ਆ। ਠੀਕ। ਹੂੰ।
ਅਹ ਉਹ ਵਿਚਾਰਾ, ਚੰਗੇ ਲੋਕ ਸਨ। ਕਹਿੰਦੇ, ਅੱਛਾ, ਤੁਸੀਂ ਇਹ ਕੰਮ ਕਰੋ, ਮੇਰੇ ਮੇਰਾ ਇਹ ਕੁਆਟਰ ਦਾ ਪਤਾ ਹੈ, ਮਾਜੀ ਪਤਾ ਹੈ, ਜਾਓ ਤੇ ਮੇਰੇ ਵਾਸਤੇ ਨਾਰੀਅਲ ਲਈ ਆਓ।
ਹੂੰ। ਠੀਕ।
ਅੱਛਾ, ਉਸ ਵੇਲੇ ਹੁੰਦਾ ਸੀ ਬਾਰਾਂ ਆਨੇ ਛੋਟੇ ਤੇ ਡੇਢ ਰੁਪਈਆ ਵੱਡੇ।
ਠੀਕ। ਵੱਡੇ, ਠੀਕ।
ਇਹ ਮਜ਼ਦੂਰੀ ਸੀ ਦਿਹਾੜੀ ਦੀ।
ਉਹ ਉਸ ਵੇਲੇ ਜ਼ਮਾਨੇ 'ਚ ਪੈਸੇ ਨਹੀਂ ਸੀ।
ਪੈਸੇ ਤੇ ਮੈਂ ਚਲਾ ਗਿਆ ਉਧਰ। ਉਹਨੇ ਮੇਰੇ ਤੇ ਤਰਸ ਕਰਕੇ ਮੈਨੂੰ ਭੇਜ ਦਿੱਤਾ।
ਹੂੰ।
ਉਹ ਮੈਂ ਲੈ ਕੇ ਆਇਆ। ਆ ਕੇ ਫਿਰ ਮੈਂ ਕਦੇ ਗੈਂਤੀ ਪਕੜਨਾ, ਕਦੇ ਬੇਲਚਾ ਪਕੜਨਾ।
ਮਜ਼ਦੂਰੀ ਕਰਦੇ ਰਹੇ ਮਤਲਬ।
ਮਜ਼ਦੂਰੀ ਇਸ ਵਾ- ਇਹ ਵੀ ਉਹ ਮੈਂ ਇਸ ਵਾਸਤੇ ਪਕੜਨਾ ਕਿ ਇਹ ਮ- ਮੈਨੂੰ ਦਿਹਾੜੀ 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 ਮੈਨੂੰ ਪੂਰੀ ਲੱਭ ਜਾਏ।
ਬਾਕੀਆਂ ਨੂੰ ਦਿਹਾੜੀ ਮਿਲ ਜਾਵੇ। ਠੀਕ ਠੀਕ ਠੀਕ।
ਹੈਂ, ਤੇ ਮਤਲਬ ਮੈਂ ਮ- ਕੱਟ ਕੱਟੇ ਨਾ ਬਾਰਾਂ ਹੁੰਦੇ।
ਫਿਰ ਉਸ ਤੋਂ ਬਾਅਦ ਤੁਸੀਂ ਇਸ ਕੰਮ ਵਾਲੇ ਪਾਸੇ ਜਿਹੜਾ ਤੁਸੀਂ ਬਾਕੀ ਸਾਰੀ ਉਮਰ ਕੀਤਾ, ਇਸ ਵੱਲ ਕਿਸ ਤਰ੍ਹਾਂ ਸ਼ਿਫਟ ਹੋਏ, ਜਿਹੜਾ ਤੁਸੀਂ ਬਾਕੀ ਕੰਮ ਬਾਹਰ ਹੀ ਕਰਦੇ ਰਹੇ ਆਪਣੀ ਕਿਸ਼ਤੀ ਚਲਾਉਣ ਲਈ?
ਕੀ ਮਜਬੂਰੀ ਸੀ ਨਾ। ਉਹ ਫਿਰ ਜਿਸ ਵੇਲੇ ਤੇ ਸਕੂਲ ਛੋੜਿਆ, ਉਸ ਵੇਲੇ ਆਮ ਇਹ ਗੱਡੀਆਂ ਦਾ ਹੀ ਕੰਮ ਸੀ।
ਅੱਛਾ। ਠੀਕ ਹੈ। ਅੱਛਾ, ਫਿਰ ਗੱਡੀਆਂ ਦੇ ਕੰਮ ਵੀ ਲੱਗ ਗਏ।
ਗੱਡੀਆਂ ਦੇ ਕੰਮ ਸੀ।
ਫਿਰ ਗੱਡੀ ਚਲਾਉਣ ਲੱਗ ਪਏ, ਡਰਾਈਵਰ ਬਣ ਗਏ।
ਗੱਡੀ ਕਲੈਂਡਰੀ ਕੀਤੀ ਜੀ ਤੇ ਡਰਾਈਵਰੀ ਕਲੈਂਡਰੀ ਕੀਤੀ।
ਫਿਰ ਡਰਾਈਵਰ ਬਣ ਗਏ। ਤੇ ਠੀਕ ਰਹੇ ਹੋ, ਸੈਟੀਸਫਾਈਡ ਰਹੇ ਹੋ ਆਪਣੀ ਪੂਰੀ ਉਮਰ ਵਿੱਚ? ਇਹ ਸਮਝਦੇ ਹੋ ਕਿ ਮੈਂ ਗੱਡੀਆਂ ਦਾ ਕੰਮ ਕਰਕੇ ਠੀਕ ਠਾਕ, ਠੀਕ ਸੈਟੀਸਫਾਈਡ ਰਹੇ ਹੋ?
ਮਤਲਬ ਗੁਜ਼ਾਰਾ ਕਰਦੇ ਰਹੇ ਜੀ, ਠੀਕ ਠਾਕ ਹੈ। ਜੋ ਦਿਲ ਦੀ ਚਾਹ ਸੀ ਉਹ ਤੇ ਹੋਈ ਨਹੀਂ।
ਬਟ ਫਿਰ ਵੀ ਇਹ ਗੁਰੂ ਦਾ ਭਲਾ ਮਨਾਉਂਦੇ ਰਹੇ।
ਗੁਰੂ ਦਾ ਬਿਲਕੁਲ ਗੁਰੂ ਦਾ ਭਲਾ ਮਨਾਉਂਦੇ, ਚਲੋ ਵਕਤ ਚੱਲਦਾ ਰਿਹਾ।
ਤੁਸੀਂ ਉਹ ਜ਼ਮਾਨਾ ਵੀ ਦੇਖਿਆ ਤੇ ਇਹ ਜ਼ਮਾਨਾ ਵੀ ਦੇਖਿਆ ਹੈ ਨਾ, ਤੁਹਾਡੀ ਪੀੜ੍ਹੀ ਦੇ ਲੋਕਾਂ ਨੇ ਇਹ ਅੱਜ ਕੱਲ੍ਹ ਦਾ ਜਿਹੜਾ ਫਲੋਰਿਸ਼ ਜ਼ਮਾਨਾ ਵੀ ਦੇਖਿਆ, ਉਸ ਵਕਤ ਦਾ ਮੁਸ਼ਕਲ ਦੌਰ ਵੀ ਦੇਖਿਆ। ਤੁਸੀਂ ਕੀ ਸਮਝਦੇ ਹੋ, ਇਹਦੇ 'ਚ ਬੜਾ ਫਰਕ ਕੀ ਲੱਭਿਆ ਤੁਹਾਨੂੰ ਸਮਾਜ ਭਾਈਚਾਰੇ ਵਿੱਚ, ਇਖਲਾਕੀ ਤੌਰ ਤੇ?
ਦੇਖੋ, ਅਖਲਾਕੀ ਤੌਰ ਤੇ ਉਹਦੇ 'ਚ ਇਹ ਦੇਖਿਆ ਕਿ ਉਹ ਸ਼ਾਂਤਮਈ ਵਕਤ ਸੀ।
ਸਬਰ ਸੰਤੋਖ ਸੀ।
ਸਬਰ ਸਤ ਇਹ ਕਲਪਨਾ ਵਾਲਾ ਵਕਤ।
ਇਹ ਕਲਪਨਾ ਵਾਲਾ ਵਕਤ।
ਇਹ ਕਲਪਨਾ ਵਾਲਾ।
ਭਾਵੇਂ ਪੈਸੇ ਪੂਸੇ ਬਥੇਰੇ ਆ ਗਏ, ਪੜ੍ਹਾਈ ਬੜੀ ਹੋ ਗਈ, ਬਾਹਰ ਦੀ ਰੋਸ਼ਨੀ ਬੜੀ ਹੋ ਗਈ, ਅੰਦਰ ਦੀ ਰੋਸ਼ਨੀ ਦੇ ਦਿੱਤੀ।
ਪੈਸੇ ਜਿਸ ਪੈਸੇ ਵੀ ਆ ਗਏ, ਪੜ੍ਹਾਈ ਵੀ ਹੋ ਗਈ, ਲੇਕਿਨ ਕਲਪਨਾ ਨਾ ਵੱਧ ਗਈ ਹੈ, ਕਲਪਨਾ ਵੱਧ ਗਈ ਹੈ।
ਹੂੰ।
ਉੱਥੇ ਅਗਰ ਬਿਲਕੁਲ ਕਿਸੇ ਦੇ ਪਾਟੇ ਦੇ ਕੱਪੜੇ ਸਨ ਨਾ, ਉਹ ਵੀ ਸਬਰ ਸੰਤੋਖ ਸੀ।
ਠੀਕ ਹੈ, ਪਰ ਸਬਰ ਸੰਤੋਖ ਬੜਾ ਸੀ। ਆਪਸੀ ਜਿਹੜਾ ਸਾਡਾ ਮੇਲ ਮਿਲਾਪ ਸੀ ਭਾਈਚਾਰਕ ਤੌਰ ਤੇ, ਉਸ ਵੇਲੇ ਜ਼ਿਆਦਾ ਸੀ ਕਿ ਅੱਜਕੱਲ੍ਹ ਜ਼ਿਆਦਾ?
ਨਹੀਂ, ਉਹ ਬੜਾ ਪ੍ਰੇਮ ਵਾਲਾ ਸੀ, ਪ੍ਰੇਮ ਵਾਲਾ, ਇੱਕ ਆਪਣੀ ਜਾਨ ਦੇਣ ਵਾਸਤੇ ਲੋਕ ਖੜੇ ਹੁੰਦੇ ਦੂਸਰੇ ਵਾਸਤੇ।
ਪ੍ਰੇਮ ਵਾਲਾ ਵਕਤ ਸੀ। ਇੱਕ ਦੂਜੇ ਦੇ ਭਰਾ ਭਾਈ ਬੜਾ ਜ਼ਿਆਦਾ ਸੀ, ਸਮਾਜ ਭਾਈਚਾਰੇ ਵਿੱਚ ਬੜਾ ਪਿਆਰ ਸੀ।
ਹਾਂ, ਹਮਦਰਦੀ ਬਹੁਤ ਜ਼ਿਆਦਾ ਸੀ।
ਅੱਜ ਪ- ਪਿਆਰ ਵਿੱਚ ਕੋਈ ਨਾ ਕੋਈ ਘਾਟ ਨਜ਼ਰ ਆਉਂਦੀ ਹੈ।
ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅੱਜ ਕੱਲ੍ਹ ਮੋਹ ਮਤਲਬ ਮੈਂ
ਕਿ ਦੋ ਲਫ਼ਜ਼ ਦੱਸਦੇ ਹੋ, ਅੱਜਕੱਲ੍ਹ ਦੇ ਭਾਈਚਾਰੇ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ? ਅਸੀਂ ਕੀ ਕਰੀਏ? ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਜਾਂ ਜਿਹੜੀ ਅੱਜਕੱਲ੍ਹ ਦੀ ਪੀੜ੍ਹੀ ਸਾਡੀ ਸਾਡੇ ਕੋਲੋਂ ਬਾਅਦ ਆਈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕੀ ਕਰਨਾ ਚਾਹੀਦਾ ਸਾਨੂੰ?
ਮੈਂ ਤਾਂ ਕਹਿਣਾ ਮੈਂ ਪਰਮਾਤਮਾ ਦੇ ਹੁਕਮ ਦੇ ਅੰਦਰ ਇਹ ਕੰਮ ਕਰੋ ਵੀ ਆਪਸੀ ਭਾਈਚਾਰਾ, ਪ੍ਰੇਮ ਪਿਆਰ, ਪ੍ਰੇਮ ਪਿਆਰ, ਹਮਦਰਦੀ ਹਮਦਰਦੀ ਹਮ- ਹਮਦਰਦੀ, ਆਪਸੀ ਹਮਦਰਦੀ, ਪ੍ਰੇਮ ਪਿਆਰ, ਇਹਦੇ ਇਹਦੇ ਵਿੱਚ ਹੀ ਮਤਲਬ ਹੈ ਕਿ ਸੁੱਖ ਹੈ ਤੇ।
ਬਣਾ ਕੇ ਰੱਖੋ, ਵੈਸਟਰਨ ਕਲਚਰ ਨੂੰ ਨਾ ਅਪਣਾਓ, ਆਪਣੇ ਦੇਸੀ ਕਲਚਰ ਵਿੱਚ ਰਹੋ। ਠੀਕ। ਬਣਾ ਕੇ ਰੱਖੋ। ਚਲੋ ਜੀ, ਅਸੀਂ ਧੰਨਵਾਦੀ ਹਾਂ ਸਰਦਾਰ ਜਨਕ ਸਿੰਘ ਹੋਰਾਂ ਦੇ, ਜਿਨ੍ਹਾਂ ਤੋਂ ਅਸੀਂ ਉਹ ਪੁਰਾਣੀਆਂ ਬਜ਼ੁਰਗਾਂ ਦੀਆਂ ਉਹ ਗਾਥਾਵਾਂ ਵੀ ਸੁਣੀਆਂ, ਨਾਲ ਇਹ ਸੰਦੇਸ਼ ਵੀ ਸੁਣਿਆ ਕਿ ਭਾਵੇਂ ਅੱਜ ਅਸੀਂ ਕਿਤਨੇ ਵੀ ਪੈਸੇ ਕਮਾ ਲਏ, ਕਿਤਨਾ ਕੁਝ ਇਕੱਠਾ ਕਰ ਲਿਆ, ਪਰ ਸਾਡੇ ਵਿੱਚੋਂ ਅਗਰ ਇੱਕ ਚੀਜ਼ ਗੁੰਮ ਗਈ, ਉਹ ਗੁੰਮ ਗਈ ਸਬਰ ਸੰਤੋਖ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੀ ਵੀ ਬੇਨਤੀ ਔਰ ਅਰਦਾਸਾਂ ਕਬੂਲ ਹੋਣ ਕਿ ਸਾਡੇ ਵਿੱਚੋਂ ਸਬਰ ਸੰਤੋਖ, ਉਹ ਭਾਈਚਾਰਕ ਸਾਂਝ ਫਿਰ ਦੁਬਾਰਾ ਕਾਇਮ ਹੋਵੇ, ਤਾਂ ਕਿ ਅਸੀਂ ਉਸ ਭਾਈਚਾਰੇ ਨੂੰ ਨਾਲ ਲੈ ਕੇ ਵੈਸਟਰਨ ਦੇ ਕਲਚਰ ਤੋਂ ਛੱਡ ਕੇ ਉਸ ਆਪਣੇ ਦੇਸੀ ਕਲਚਰ ਵੱਲ ਆਈਏ। ਸਾਡੇ ਤੇ ਗੁਰੂ ਦੀ ਕਿਰਪਾ ਬਣੀ ਰਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਨੇ ਸਮਾਂ ਕੱਢਿਆ, ਸਾਨੂੰ ਸਮਾਂ ਬਖਸ਼ਿਆ।
ਆਪ ਜੀ ਆਪ ਜੀ
ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਧੰਨਵਾਦ।